Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਬਲਵੰਤ ਗਾਰਗੀ ਦਾ ਇਕਾਂਗੀ ਬੰਬ ਕੇਸ ਬਾਰੇ ਚੰਗੀ ਤਰ੍ਹਾਂ ਵਿਸਥਾਰ ਨਾਲ ਜਾਣਾਂਗੇ। ਤਾਂ ਇਹ ਜਿਹੜੀ ਬੰਬ ਕੇਸ ਇਕਾਂਗੀ ਹੈ, ਇਹ ਦਸਵੀਂ ਜਮਾਤ ਦੀ ਪਾਠ ਪੁਸਤਕ ਵੰਨਗੀ ਦੇ ਵਿੱਚ ਦਰਜ ਹੈ। ਤਾਂ ਇਹਦੇ ਬਾਰੇ ਅੱਜ ਆਪਾਂ ਚੰਗੀ ਤਰ੍ਹਾਂ ਜਿਹੜਾ ਇਸ ਨੂੰ ਸਮਝਦੇ ਹਾਂ। ਤਾਂ ਜਿਹੜਾ ਬਲਵੰਤ ਗਾਰਗੀ ਦਾ ਇਕਾਂਗੀ ਹੈ ਇਹ ਬੰਬ ਕੇਸ, ਇਹ ਸ਼ੁਰੂ ਤੋਂ ਹੀ ਹਲਕਾ ਫੁਲਕਾ ਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਹੜਾ ਹੈ ਹਾਸ ਰਸ ਤੇ ਕਰੁਣਾ ਰਸ ਦੀਆਂ ਛੋਹਾਂ ਨਾਲ ਭਰਪੂਰ ਹੈ। ਇਸ ਇਕਾਂਗੀ ਦਾ ਜਿਹੜਾ ਨਾਇਕ ਪਾਤਰ ਵਜ਼ੀਰਾ ਹੈ, ਉਹ ਟਾਂਗੇ ਦੇ ਬੰਬ ਬਣਾਉਂਦਾ ਹੈ ਤੇ ਪੁਲਿਸ ਉਸ ਨੂੰ ਇਹ ਸਮਝ ਕੇ ਫੜਨ ਆ ਜਾਂਦੀ ਹੈ ਕਿ ਉਹ ਕੈਮੀਕਲ ਬੰਬ ਬਣਾਉਂਦਾ। ਤੇ ਹੁਣ ਇਹਦੇ ਵਿੱਚ ਕੀ ਹੈ, ਜਿਹੜਾ ਬਲਵੰਤ ਗਾਰਗੀ ਦਾ ਜਿਹੜਾ ਇਹ ਇਕਾਂਗੀ ਬੰਬ ਕੇਸ ਹੈ, ਇਹ ਜਿਹੜਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਇਹਦੇ ਵਿੱਚ ਕੋਈ ਕਰੁਣਾ ਰਸ ਵੀ ਹੈ, ਬੜਾ ਤਰਸ ਜਿਹਾ ਵੀ ਆਉਂਦਾ, ਇਹਦੇ ਵਿੱਚ ਹਾਸ ਰਸ ਵੀ ਹੈ। ਤਾਂ ਜਿਹੜਾ ਇਹਦਾ ਮੇਨ ਪਾਤਰ ਜਿਹੜਾ ਵਜ਼ੀਰਾ ਵਜ਼ੀਰਾ ਜਿਹੜਾ ਹੈ, ਉਹ ਟਾਂਗੇ ਦੇ ਬੰਬ ਬਣਾਉਂਦਾ ਹੈ ਤੇ ਪੁਲਿਸ ਉਸ ਨੂੰ ਇਹ ਸਮਝ ਕੇ ਫੜਨ ਆ ਜਾਂਦੀ ਹੈ ਕਿ ਉਹ ਕਿਤੇ ਦੂਸਰੇ ਬੰਬ ਬਣਾਉਂਦਾ ਹੈ, ਕੈਮੀਕਲ ਵਾਲੇ ਬੰਬ ਬਣਾਉਂਦਾ ਹੈ। ਪੁਲਿਸ ਜਦੋਂ ਪੁੱਛਗਿੱਛ ਲਈ ਘਰ ਜਾਂਦੀ ਹੈ ਤਾਂ ਵੀਰਾਂ ਵਾਲੀ ਵਜ਼ੀਰੇ ਦੀ ਮਾਂ ਜਿਹੜੀ ਹੈ ਇਹ ਸਮਝਦੀ ਹੈ ਕਿ ਸਰਕਾਰ ਪਾਕਿਸਤਾਨ ਨੂੰ ਆਏ ਲੋਕਾਂ ਨੂੰ ਮਕਾਨ ਆਦਿ ਜਿਹੜੇ ਨੇ ਉਹਨਾਂ ਨੂੰ ਦੇਣਾ ਚਾਹੁੰਦੀ ਹੈ, ਇਸ ਲਈ ਪੁਲਿਸ ਸ਼ਰਨਾਰਥੀਆਂ ਦੇ ਨਾਂ ਲਿਖਦੀ ਫਿਰਦੀ ਹੈ। ਤਾਂ ਹੁਣ ਕੀ ਹੁੰਦਾ ਹੈ, ਤੇ ਜਦੋਂ ਪੁਲਿਸ ਉਹਨਾਂ ਦੇ ਘਰ ਆਉਂਦੀ ਹੈ ਤਾਂ ਵਜ਼ੀਰੇ ਦੀ ਜਦੋਂ ਉਹਨੂੰ ਪਤਾ ਲੱਗਦਾ ਵੀ ਇਹ ਬੰਬ ਬਣਾਉਂਦਾ ਹੈ, ਤਾਂ ਉਹ ਪਤਾ ਕਰਨ ਆਉਂਦੀ ਹੈ। ਤਾਂ ਉਹਦੀ ਜਿਹੜੀ ਮਾਂ ਵੀਰਾਂ ਵਾਲੀ ਹੈ, ਤਾਂ ਉਹ ਸੋਚਦੀ ਹੈ ਕਿਤੇ ਬਈ ਜਿਹੜੇ ਸ਼ਰਨਾਰਥੀ ਪਾਕਿਸਤਾਨ ਤੋਂ ਉਜੜ ਕੇ ਜਿਹੜੇ ਆਏ ਨੇ ਤੇ ਉਹਨਾਂ ਨੂੰ ਜਿਹੜੀ ਗੌਰਮੈਂਟ ਜਿਹੜੀ ਹੈ, ਸਰਕਾਰ ਜਿਹੜੀ ਹੈ ਮਕਾਨ ਦੇਣਾ ਚਾਹੁੰਦੀ ਹੈ, ਇਹ ਉਹਦੀ ਪੁੱਛਗਿੱਛ ਕਰ ਰਹੇ ਨੇ। ਤਾਂ ਇਸ ਇਕਾਂਗੀ ਦੇ ਵਿੱਚ ਕੀ ਹੈ, ਥਾਣੇਦਾਰ ਤੇ ਸਿਪਾਹੀ ਕੁਝ ਹੋਰ ਕਹਿੰਦੇ ਨੇ ਤੇ ਵੀਰਾਂ ਵਾਲੀ ਜਿਹੜੀ ਹੈ ਕੁਝ ਹੋਰ ਸਮਝਦੀ ਹੈ। ਇਹਦੇ ਵਿੱਚ ਜ਼ਿੰਦਗੀ ਦੀਆਂ ਮੁੱਢਲੀਆਂ ਜ਼ਰੂਰਤਾਂ ਕੁੱਲੀ, ਗੁੱਲੀ ਅਤੇ ਜੁੱਲੀ ਮਿਲਣ ਦੀ ਥਾਂ ਰਫਿਊਜੀਆਂ ਨੂੰ ਜੇਲ੍ਹ ਮਿਲਦੀ ਹੈ। ਤਾਂ ਕੁੱਲੀ, ਗੁੱਲੀ, ਜੁੱਲੀ ਦਾ ਮਤਲਬ ਹੈ ਰੋਟੀ, ਕੱਪੜਾ ਅਤੇ ਮਕਾਨ। ਤਾਂ ਇਹਦੀ ਥਾਂ ਉਹਨਾਂ ਨੂੰ ਜੇਲ੍ਹਾਂ ਮਿਲਦੀ ਹੈ। ਇਸ ਤਰ੍ਹਾਂ ਨਾਟਕਕਾਰ ਨੇ ਸ਼ਰਨਾਰਥੀਆਂ ਦੀ ਆਰਥਿਕ ਹਾਲਤ ਦਾ ਦਰਦਨਾਕ ਚਿੱਤਰ ਵੀ ਪੇਸ਼ ਕੀਤਾ ਹੈ। ਤਾਂ ਇਹਦੇ ਵਿੱਚ ਜਿਹੜਾ ਨਾਟਕਕਾਰ ਨੇ ਜਿਹੜਾ ਇਹ ਨਾਟਕ ਲਿਖਿਆ ਹੈ ਇਹ, ਤਾਂ ਇਹਦੇ ਵਿੱਚ ਉਹਨੇ ਦਰਦਨਾਕ ਚਿੱਤਰ ਵੀ ਪੇਸ਼ ਕੀਤਾ ਹੈ। ਵੀਰਾਂ ਵਾਲੀ ਆਪਣੀ ਧੀ ਦੀਪੋ ਨੂੰ ਕਹਿੰਦੀ ਹੈ, ਇਹਦੇ ਇੱਥੋਂ ਹੀ ਪਤਾ ਲੱਗਦਾ ਹੈ ਨਾ ਕਿ ਇਹ ਕਿੰਨੇ ਗਰੀਬ ਤੇ ਕਿੰਨੀ ਮਜਬੂਰ ਨੇ। ਤਾਂ ਉਹ ਆਪਣੀ ਧੀ ਦੀਪੋ ਨੂੰ ਕਹਿੰਦੀ ਹੈ ਕਿ ਇਸ ਚੰਦਰੇ ਮੀਂਹ ਦੇ ਕੌਣ ਵਾਰੇ ਆ ਜਾਊ, ਜਦ ਤੇ ਇਸ ਕੁੱਲੀ 'ਚ ਆਏ ਹਾਂ, ਹੇਠੋਂ ਉੱਪਰੋਂ ਚੋਂਦੀ ਹੈ। ਹੁਣ ਜਦੋਂ ਦੇ ਉਹ ਕਹਿੰਦੀ ਹੈ ਵੀ ਇਸ ਮੀਂਹ ਤੋਂ ਅਸੀਂ ਕਿਵੇਂ, ਕੌਣ ਇਸ ਤੋਂ ਹਾਰ ਮੰਨੇ, ਕਹਿੰਦੇ ਇਹ ਤਾਂ ਜਿਹੜਾ ਜਦੋਂ ਦੇ ਆਏ ਆ, ਇਹ ਜਿਹੜੀ ਕੁੱਲੀ ਮਤਲਬ ਜਿਹੜੀ ਇਹ ਝੌਂਪੜੀ ਹੈ, ਉਹ ਉੱਪਰੋਂ ਕਹਿੰਦੇ ਚੋਂਦੀ ਰਹਿੰਦੀ ਹੈ। ਆਹ ਜੁੱਲੀਆਂ ਸੁੱਕਣੀਆਂ ਪਾ ਸਲ ਸਲਾਬੀਆਂ ਗਈਆਂ ਨੇ। ਜੁੱਲੀਆਂ ਜਿਹੜੀਆਂ ਹੁੰਦੀਆਂ, ਜਿਹੜੀਆਂ ਉਹਨਾਂ ਦੀਆਂ ਰਜਾਈਆਂ, ਬਿਸਤਰੇ ਜਿਹੇ ਜਿਹੜੇ ਬਣੇ ਹੁੰਦੇ, ਜਿਹਦੇ 'ਤੇ ਕਿੰਨੀਆਂ ਸਾਰੀਆਂ ਟਾਕੀਆਂ ਲੱਗੀਆਂ ਹੁੰਦੀਆਂ ਨੇ ਅਤੇ ਫਟੀਆਂ ਪੁਰਾਣੀਆਂ ਹੁੰਦੀਆਂ ਨੇ, ਉਹਨਾਂ ਉੱਪਰ ਟਾਕੀਆਂ ਲੱਗੀਆਂ ਹੁੰਦੀਆਂ, ਉਹਨੂੰ ਜੁੱਲੀਆਂ ਕਹਿੰਦੇ ਨੇ। ਅਤੇ ਸਲਾਬੀਆਂ ਗਈਆਂ ਨੇ ਮਤਲਬ ਸਲਾਬੀਆਂ ਗਈਆਂ ਨੇ, ਨਾ ਇਹ ਨਾ ਉਹ ਗਿੱਲੀ ਹੁੰਦੀ ਹੈ ਅਤੇ ਨਾ ਉਹ ਸੁੱਕੀ ਹੁੰਦੀ ਹੈ, ਉਹ ਸਲਾਬੀਆਂ ਜਿਹੀਆਂ ਜਾਂਦੀਆਂ ਨੇ, ਜਿਵੇਂ ਬਾਰਿਸ਼ਾਂ 'ਚ ਜਿਵੇਂ ਕੱਪੜੇ ਸਲਾਬ ਜਾਂਦੇ ਨੇ। ਅਤੇ ਇਹ ਇਸੇ ਤਰ੍ਹਾਂ ਇਸ ਇਕਾਂਗੀ ਵਿੱਚ ਜਿੱਥੇ ਇਸ ਦੀ ਬੋਲੀ, ਪਰਿਸਥਿਤੀ ਅਤੇ ਵਿਵਹਾਰ 'ਤੇ ਹਾਸਾ ਆਉਂਦਾ, ਉੱਥੇ ਹੀ ਪਾਤਰਾਂ 'ਤੇ ਤਰਸ ਵੀ ਆਉਂਦਾ ਅਤੇ ਉੱਜੜ ਕੇ ਆਏ ਸ਼ਰਨਾਰਥੀਆਂ ਲਈ ਮਨ ਵਿੱਚ ਹਮਦਰਦੀ ਵੀ ਪੈਦਾ ਹੁੰਦੀ ਹੈ। ਇਸ ਤਰ੍ਹਾਂ ਇਸ ਇਕਾਂਗੀ ਦੀ ਹਰ ਸਥਿਤੀ ਜੋ ਕਿ ਵਿਅੰਗਮਈ ਤੇ ਹਾਸ ਰਸ ਵਾਲੀ ਹੈ, ਦਰਸ਼ਕਾਂ ਦਾ ਚੰਗਾ ਮਨੋਰੰਜਨ ਵੀ ਕਰਦੀ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਆਪਾਂ।
ਬੰਬ ਕੇਸ ਜਿਹੜੀ ਇਕਾਂਗੀ ਹੈ ਤੇ ਉਹਦੇ ਬਾਰੇ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਬੰਬ ਕੇਸ। ਤਾਂ ਇਹਦੇ ਵਿੱਚ ਜਿਹੜੇ ਪਾਤਰ ਨੇ, ਇਹ ਵੀਰਾਂ ਵਾਲੀ ਜਿਹੜੀ ਵਜ਼ੀਰੇ ਦੀ ਮਾਂ ਹੈ, ਦੀਪੋ ਜਿਹੜੀ ਹੈ ਉਹਦੀ ਵੀਰਾਂ ਵਾਲੀ ਦੀ ਕੁੜੀ ਹੈ, ਤੇ ਵਜ਼ੀਰਾ ਕੌਣ ਹੈ? ਉਸਦਾ ਪੁੱਤਰ ਹੈ। ਮਾਨਾ ਕੌਣ ਆਉਂਦੀ ਹੈ? ਇੱਕ ਗੁਆਂਢਣ ਹੁੰਦੀ ਹੈ ਜਿਹੜੀ ਉਹਦੇ ਕੋਲ ਆਉਂਦੀ ਹੈ। ਫਿਰ ਇਹ ਥਾਣੇਦਾਰ ਤੇ ਇੱਕ ਸਿਪਾਹੀ ਹੈ। ਤੇ ਇਹ ਜਿਹੜੀ ਕਹਾਣੀ ਹੈ ਬਲਵੰਤ ਗਾਰਗੀ ਦੀ ਲਿਖੀ ਹੋਈ ਕਹਾਣੀ ਹੈ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਵਿੱਚ। ਤਾਂ ਵੀਰਾਂ ਵਾਲੀ ਦੇ ਘਰ ਘਰ ਅੱਗੇ ਵਿਹੜਾ, ਘਰ ਅੱਗੇ ਵਿਹੜਾ, ਥਾਣੇਦਾਰ ਤੇ ਸਿਪਾਹੀ ਜਿਹੜੇ ਨੇ ਦਾਖਲ ਹੁੰਦੇ। ਹੁਣ ਜਿਹੜਾ ਵੀਰਾਂ ਵਾਲੀ ਦਾ ਘਰ ਹੈ ਉਹਦੇ ਅੱਗੇ ਵਿਹੜਾ ਬਣਿਆ ਤੇ ਉੱਥੇ ਕੌਣ ਆਉਂਦਾ? ਥਾਣੇਦਾਰ ਤੇ ਸਿਪਾਹੀ ਅੰਦਰ ਆਉਂਦੇ ਨੇ। ਥਾਣੇਦਾਰ ਕਹਿੰਦਾ, ਹੂੰ, ਇਸ ਇਲਾਕੇ ਵਿੱਚ ਚੋਰੀਆਂ ਡਾਕੇ ਬਹੁਤ ਵੱਧ ਗਏ ਨੇ। ਤਾਂ ਸਿਪਾਹੀ ਕਹਿੰਦਾ, ਹਜ਼ੂਰ ਕੀ ਪੁੱਛਦੇ ਹੋ, ਦਿਨ ਦਿਹਾੜੇ ਡਾਕੇ ਵੱਜਦੇ ਨੇ, ਪਰ ਜੇ ਤੁਹਾਡੀਆਂ ਗਸ਼ਤਾਂ ਇੱਕਰੀ ਜਾਰੀ ਰਹੀਆਂ ਤਾਂ ਸਭਨਾਂ ਨੇ ਸੁਸਰੀ ਵਾਂਗ ਸੌ ਜਾਣਾ, ਕਿਸੇ ਨੇ ਚੂੰ ਨਹੀਂ ਕਰਨੀ। ਤਾਂ ਹੁਣ ਜਿਹੜਾ ਸਿਪਾਹੀ ਹੈ ਉਹ ਕਹਿੰਦਾ, ਹਾਂ ਹਜ਼ੂਰ ਕੀ ਪੁੱਛਦੇ ਹੋ, ਇੱਥੇ ਤਾਂ ਦਿਨ ਦਿਹਾੜੇ ਡਾਕੇ ਵੱਜਦੇ ਨੇ ਬੜੀਆਂ, ਜੇਕਰ ਤੁਸੀਂ ਤੁਹਾਡੀਆਂ ਗਸ਼ਤਾਂ, ਮਤਲਬ ਜੇ ਤੁਹਾਡੇ ਇੱਦਾਂ ਦੇ ਹੀ ਚੱਕਰ ਲੱਗਦੇ ਰਹੇ, ਗਸ਼ਤਾਂ ਮਤਲਬ ਇੱਦਾਂ ਹੀ ਤੁਸੀਂ ਚੱਕਰ ਲਗਾਉਂਦੇ ਰਹੇ, ਤਾਂ ਕਹਿੰਦਾ ਇੱਥੇ ਲੋਕਾਂ ਨੇ ਸੁਸਰੀ ਵਾਂਗ ਸੌ ਜਾਣਾ, ਮਤਲਬ ਲੁੱਕ ਜਾਣਗੇ ਸਾਰੇ ਤੇ ਕਿਸੇ ਨੇ ਵੀ ਚੂੰ ਹੀ ਨਹੀਂ ਕਰਨੀ। ਤਾਂ ਥਾਣੇਦਾਰ ਕਹਿੰਦਾ, ਮੈਂ ਸਭਨਾਂ ਦੀਆਂ ਮੁਸ਼ਕਾਂ ਕਸਾ ਦਿਆਂਗਾ, ਇਹਨਾਂ ਸਮਝਿਆ ਕੀ ਹੈ, ਤੇ ਤੂੰ ਆਖਦਾ ਇੱਥੇ ਲੋਕੀ ਹਥਿਆਰ ਵੀ ਬਣਾਉਂਦੇ ਨੇ। ਹੁਣ ਜਿਹੜਾ ਨਵਾਂ ਨਵਾਂ ਥਾਣੇਦਾਰ ਆਇਆ ਤਾਂ ਉਹਦੀ ਜਿਹੜੀ ਇੱਥੇ ਡਿਊਟੀ ਲੱਗੀ ਹੈ, ਤਾਂ ਉਹ ਕਹਿੰਦਾ ਮੈਂ ਤਾਂ ਇੱਥੇ ਕਹਿੰਦਾ ਸਭ ਨੂੰ ਕਹਿੰਦਾ ਕੱਸ ਕੇ ਰੱਖ ਦੂੰਗਾ, ਕਹਿੰਦਾ ਇਹਨਾਂ ਨੇ ਸਮਝਿਆ ਕੀ ਹੈ, ਤੇ ਨਾਲੇ ਕਹਿੰਦਾ ਤੂੰ ਕਹਿੰਦਾ ਸੀ ਵੀ ਇੱਥੇ ਲੋਕ ਹਥਿਆਰ ਵੀ ਬਣਾਉਂਦੇ ਨੇ। ਤਾਂ ਹੁਣ ਜਿਹੜਾ ਉਹ ਸਿਪਾਹੀ ਆ ਕਹਿੰਦਾ ਜੀ ਤੋੜੇ ਵਾਲੀ ਬੰਦੂਕ ਤਾਂ ਕਹਿੰਦਾ ਘਰ ਘਰ ਹੀ ਸਫਾ ਜੰਗ, ਗੁਪਤੀ, ਭਾਲਾ, ਨੇਜਾ, ਛਵੀ, ਕਿਹੜਾ ਹਥਿਆਰ ਹੈ? ਕਹਿੰਦਾ ਉਹ ਕਹਿੰਦਾ ਜੀ ਤੋੜੇ ਵਾਲੀ ਬੰਦੂਕ ਤਾਂ ਘਰ ਘਰ ਸਫਾ ਜੰਗ, ਗੁਪਤੀ, ਭਾਲਾ, ਨੇਜਾ, ਛਵੀ, ਕਿਹੜਾ ਹਥਿਆਰ ਹੈ ਜਿਹੜਾ ਨਹੀਂ ਘੜ ਲੈਂਦੇ? ਤੁਸੀਂ ਵਜ਼ੀਰੇ ਦਾ ਨਾਂ ਤਾਂ ਸੁਣਿਆ ਹੀ ਹੈ, ਇੱਥੇ ਮਿੱਤੂ ਲੋਹਾਰ ਦੇ ਮੁਹੱਲੇ ਵਿੱਚ ਕਿਤੇ ਰਹਿੰਦਾ, ਬੰਬ ਵੀ ਬਣਾਉਂਦਾ। ਤਾਂ ਹੁਣ ਜਿਹੜਾ ਸਿਪਾਹੀ ਹੈ ਉਹ ਜਿਹੜਾ ਥਾਣੇਦਾਰ ਦੀ ਖੁਸ਼ਾਮਦ ਕਰ ਰਿਹਾ, ਉਹ ਉਹ ਆਪਣੇ ਨੰਬਰ ਬਣਾਉਣਾ ਚਾਹੁੰਦਾ। ਤਾਂ ਉਹ ਕਹਿੰਦਾ ਜੀ, ਕਹਿੰਦਾ ਇੱਥੇ ਤਾਂ ਤੋੜੇ ਵਾਲੀ ਬੰਦੂਕ ਤਾਂ ਕਹਿੰਦਾ ਘਰ ਘਰ 'ਚ ਬਣਦੀ ਹੈ, ਸਫਾ ਜੰਗ, ਗੁਪਤੀ, ਇਹ ਸਾਰੇ ਹਥਿਆਰਾਂ ਦੇ ਨਾਂ ਨੇ, ਸਫਾ ਜੰਗ, ਗੁਪਤੀ, ਭਾਲਾ, ਨੇਜਾ, ਛਵੀ, ਕਿਹੜਾ ਹਥਿਆਰ ਹੈ ਜਿਹੜਾ ਕਹਿੰਦਾ ਉਹ ਨਹੀਂ ਬਣਾ ਲੈਂਦੇ? ਕਹਿੰਦਾ ਤੁਸੀਂ ਵਜ਼ੀਰੇ ਦਾ ਨਾਂ ਤਾਂ ਸੁਣਿਆ ਹੀ ਹੋਣਾ। ਹੁਣ ਉਹ ਵਜ਼ੀਰੇ ਦਾ ਨਾਮ ਸਪੈਸ਼ਲ ਬੋਲਦਾ, ਕਹਿੰਦਾ ਉਹ ਇੱਥੇ ਕਿਤੇ ਮਿੱਤੂ ਲੁਹਾਰੇ ਦੇ ਮੁਹੱਲੇ ਵਿੱਚ ਰਹਿੰਦਾ ਅਤੇ ਉਹ ਕਹਿੰਦਾ ਬੰਬ ਵੀ ਬਣਾਉਂਦਾ। ਥਾਣੇਦਾਰ ਕਹਿੰਦਾ ਬੰਬ? ਸਿਪਾਹੀ ਕਹਿੰਦਾ ਜੀ ਹਾਂ ਬੰਬ। ਕਹਿੰਦਾ ਥਾਣੇਦਾਰ ਕਹਿੰਦਾ ਰਹਿ ਰੱਬ ਦਾ ਨਾਂ, ਕਿਹੋ ਜਿਹੇ ਲੋਕ ਨੇ ਕਹਿੰਦਾ ਇੱਥੋਂ ਦੇ, ਕਹਿੰਦਾ ਇੱਥੇ ਲੋਕ ਬੰਬ ਵੀ ਬਣਾਉਂਦੇ ਆ। ਤਾਂ ਸਿਪਾਹੀ ਕਹਿੰਦਾ ਜੀ ਕੀ ਪੁੱਛਦੇ ਹੋ, ਪੱਕੇ ਡਾਕੂ ਨੇ, ਕਹਿੰਦਾ ਇਸ ਤੋਂ ਪਹਿਲਾਂ ਕਹਿੰਦਾ ਜ਼ਿਮੀਂਦਾਰੀਆਂ ਦੀਆਂ ਜ਼ਮੀਨਾਂ ਦੱਬ ਕੇ ਬੈਠ ਗਏ, ਕਹਿੰਦਾ ਫਿਰ ਕਹਿੰਦਾ ਇੱਥੇ ਵਾਹੀ ਕਰਦੇ ਰਹੇ, ਗੋਡੀ ਕਰਦੇ, ਖੇਤੀ ਕਰਦੇ, ਅਤੇ ਕਹਿੰਦਾ ਹੁਣ ਹੱਲ ਵੀ ਚਲਾਉਂਦੇ ਅਤੇ ਨਾ ਪਈ ਤਾਂ ਖੇਤਾਂ 'ਤੇ ਕਬਜ਼ਾ ਵੀ ਕਰ ਲੈਂਦੇ ਨੇ। ਕਹਿੰਦਾ ਇਹ ਕਹਿੰਦਾ ਇਹ ਪਹਿਲਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦੱਬ ਕੇ ਬੈਠ ਗਏ ਨੇ, ਕਹਿੰਦਾ ਇੱਦਾਂ ਦੇ ਲੋਕ ਜਿਹੜੇ ਸ਼ਰਨਾਰਥੀ ਆਏ ਸੀ।
ਇਹ ਇੱਥੇ ਖੇਤਾਂ ਦੀ ਗੋਡੀਆਂ ਵੀ ਕਰਦੇ ਆ, ਖੇਤੀ ਵੀ ਕਰਦੇ ਆ। ਤਾਂ ਥਾਣੇਦਾਰ ਕਹਿੰਦਾ, ਤੂੰ ਵੇਖਦਾ ਜਾ, ਮੈਂ ਇਹਨਾਂ ਸਭਨਾਂ ਦੀਆਂ ਖੁੰਬ ਟੱਪ ਦਿਆਂਗਾ। ਹਾਲਾਂ ਤੂੰ ਵੇਖਿਆ, ਤੂੰ ਆਖਿਆ ਭਾਈ ਇਹ ਕਿੱਥੇ ਬੰਬ ਬਣਾਉਣ ਵਾਲਾ ਕੋਈ ਵਜ਼ੀਰਾ ਹੈ? ਤਾਂ ਉਹ ਕਹਿੰਦਾ, ਤੂੰ ਦੇਖਦਾ ਜਾ, ਮੈਂ ਇਹਨਾਂ ਸਭਨਾਂ ਦੀ ਖੁੰਬ ਠੱਪ ਦਿਆਂਗਾ, ਮਤਲਬ ਮੈਂ ਇਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਦਬਾ ਦਿਆਂਗਾ, ਕਹਿੰਦਾ ਇਹਨਾਂ ਨੂੰ ਉੱਠਣ ਨਹੀਂ ਦਿਆਂਗਾ। ਤੂੰ ਆਖ ਰਿਹਾ ਸੀ ਬਈ ਇੱਥੇ ਬੰਬ ਬਣਾਉਣ ਵਾਲਾ ਕੋਈ ਵਜ਼ੀਰਾ ਹੈ? ਤਾਂ ਸਿਪਾਹੀ ਕਹਿੰਦਾ, ਜੀ। ਤਾਂ ਉਹ ਥਾਣੇਦਾਰ ਕਹਿੰਦਾ, ਹਵਲਦਾਰ ਕੇਹਰ ਸਿੰਘ ਦੀ ਵੀ ਇਹੀ ਰਿਪੋਰਟ ਹੈ? ਉਹ ਕਹਿੰਦਾ, ਹਾਂ ਜੀ। ਤਾਂ ਸਾਡੀਆਂ ਅੱਖਾਂ ਹੇਠ ਹੀ ਲੁੱਟ, ਦੀਵੇ ਹੇਠ ਹਨੇਰਾ ਕਹਿੰਦਾ। ਤਾਂ ਸਿਪਾਹੀ ਕਹਿੰਦਾ, ਜੀ ਤੁਸੀਂ ਹਾਲੇ ਨਵੇਂ ਨਵੇਂ ਇਸ ਇਲਾਕੇ 'ਚ ਆਏ ਹੋ, ਬਸ ਰਤਾ ਤੁਸੀਂ ਇੱਕ ਦੋ ਕੇਸ ਫੜ ਲਓ ਕਹਿੰਦਾ, ਤਾਂ ਫਿਰ ਅਜਿਹਾ ਕੜਕਾ ਧੜਕਾ ਬੈਠਣਾ ਜੋ ਕਿਸੇ ਬਦਮਾਸ਼ ਨੇ ਕੁਸਕਣਾ ਵੀ ਨਹੀਂ। ਤਾਂ ਹੁਣ ਸਿਪਾਹੀ ਜਿਹੜਾ ਹੁਣ ਉਹ ਖੁਸ਼ਾਮਦ ਕਰਦਾ ਹੋਇਆ ਕਹਿੰਦਾ ਵੀ ਤੁਸੀਂ ਇੱਥੇ ਨਵੇਂ ਨਵੇਂ ਆਏ ਹੋ, ਬਸ ਤੁਸੀਂ ਕਹਿੰਦਾ ਇੱਕ ਵਾਰ ਇੱਕ ਦੋ ਕੇਸ ਫੜ ਲਓ, ਕਹਿੰਦਾ ਫਿਰ ਇਹੋ ਜਿਹਾ ਕੜਕਾ ਦੜਕਾ ਬਿਠਾਓ ਕਹਿੰਦਾ ਕਿ ਕੋਈ ਬਦਮਾਸ਼ ਕਹਿੰਦਾ ਇੱਥੇ ਕੁਸਕੇਗਾ ਵੀ ਨਹੀਂ, ਮਤਲਬ ਕੋਈ ਖੰਘੇਗਾ ਵੀ ਨਹੀਂ, ਕੋਈ ਖੜ੍ਹਾ ਵੀ ਨਹੀਂ ਹੋਏਗਾ। ਥਾਣੇਦਾਰ ਕਹਿੰਦਾ ਤੇ ਤੇ ਫੌ ਤੇ ਖੋਜੀ ਕੀ ਆਖਦਾ? ਖੋਜੀ ਮਤਲਬ ਉਹਨਾਂ ਦਾ ਕੋਈ ਸੂਹੇ ਹੁੰਦੇ ਨਾ ਰੱਖੇ ਹੁੰਦੇ ਨੇ, ਸੂਹੀਆ ਜਿਹੜੇ ਹੁੰਦੇ ਨੇ ਖਬਰਾਂ ਲਿਆ ਲਿਆ ਕੇ ਦੇਣ ਵਾਲੇ। ਤਾਂ ਉਹ ਕਹਿੰਦੇ ਵੀ ਉਹ ਕੀ ਕਹਿੰਦਾ? ਤਾਂ ਉਹ ਕਹਿੰਦਾ, ਜਿਹੜਾ ਸਿਪਾਹੀ ਹੈ ਉਹ ਕਹਿੰਦਾ, ਜਿਹੜਾ ਇੱਥੇ ਲੁਹਾਰਾਂ ਦੇ ਮੁਹੱਲੇ 'ਚ ਵਜ਼ੀਰਾ ਰਹਿੰਦਾ ਨਾ, ਉਹ ਲੁਕਿਆ ਛੁਪਿਆ ਰਾਤੀ ਜਾਂ ਦਿਨੇ ਪਤਾ ਨਹੀਂ ਕਿਹੜੇ ਵੇਲੇ ਕਹਿੰਦਾ ਬੰਬ ਤਿਆਰ ਕਰਦਾ ਅਤੇ ਉਹ ਕਹਿੰਦਾ ਕਿਸੇ ਤੋਂ ਨਹੀਂ ਡਰਦਾ। ਤਾਂ ਥਾਣੇਦਾਰ ਕਹਿੰਦਾ, ਉਹਦੀ ਸਾਰੀ ਹਿੱਕੜ ਤਾਂ ਇੱਕ ਛਿਤਰੋਲ 'ਚ ਕੱਢ ਦਿਆਂਗਾ। ਹੁਣ ਜਿਹੜਾ ਥਾਣੇਦਾਰ ਕਹਿੰਦਾ, ਉਹ ਤਾਂ ਮੈਂ ਛਿੱਤਰਾਂ ਦੇ ਨਾਲ ਕਹਿੰਦਾ, ਛਿਤਰੋਲ ਦਾ ਮਤਲਬ ਛਿੱਤਰ ਮਾਰ ਮਾਰ ਕੇ ਕਹਿੰਦਾ ਮੈਂ ਸਾਰੀ ਕੱਢ ਦਿਆਂਗਾ। ਮੇਰਾ ਮਾਰਨ ਕੁੱਟਣ ਦਾ ਤਰੀਕਾ ਜਿਹੜਾ ਬਾਕੀ ਸਾਰਿਆਂ ਨਾਲੋਂ ਵੱਖਰਾ ਹੈ, ਮੈਂ ਸਿੱਧੀ ਮਾਰ ਨਹੀਂ ਮਾਰਦਾ, ਮੈਂ ਪੁੱਠੀ ਮਾਰ ਮਾਰਦਾ। ਸਿਪਾਹੀ ਕਹਿੰਦਾ, ਪੁੱਠੀ? ਤਾਂ ਥਾਣੇਦਾਰ ਫਿਰ ਦੱਸਦਾ, ਕਹਿੰਦਾ ਜਿਵੇਂ ਸਕੂਲ 'ਚ ਸਾਡਾ ਡਰਿਲ ਮਾਸਟਰ ਮਾਰਦਾ ਸੀ ਨਾ, ਮੈਂ ਮੁਜਰਮ ਨੂੰ ਪਿਆਰ ਪੁਚਕਾਰ ਕੇ ਪਹਿਲਾਂ ਪੁੱਛਦਾ, ਫਿਰ ਜਦੋਂ ਸੋਚਦਾ ਕਿ ਮੈਂ ਉਸਨੂੰ ਕੁਝ ਨਹੀਂ ਕਹਿਣਾ ਤਾਂ ਮੈਂ ਇੱਕੋ ਦਮ ਤਾਬੜਤੋੜ ਖੌਂਸੜੀ ਡਹਿ ਜਾਣਾ। ਖੌਂਸੜੀ ਡਹਿ ਜਾਣਾ ਮਤਲਬ ਬਹੁਤ ਬੁਰੀ ਤਰੀਕੇ ਨਾਲ ਕਹਿੰਦਾ ਫਿਰ ਮੈਂ ਉਹਨੂੰ ਕੁੱਟਦਾ ਤਾਂ ਇੱਕਦਮ ਤਾਬੜਤੋੜ ਉਹਦੇ 'ਤੇ, ਤਾਬੜਤੋੜ ਦਾ ਮਤਲਬ ਹੁੰਦਾ ਲਗਾਤਾਰ, ਫਿਰ ਉਹਦੇ 'ਤੇ ਮੈਂ ਡੰਡੇ ਵਰਸਾਉਣ ਲੱਗ ਜਾਂਦਾ। ਤਾਂ ਰੂੜ ਸਿੰਘ ਅਤੇ ਬੂੜ ਸਿੰਘ ਮੈਂ ਇਸੇ ਲਈ ਨਾਲ ਰੱਖੇ ਨੇ। ਰੂੜ ਸਿੰਘ ਅਤੇ ਬੂੜ ਸਿੰਘ ਜਿਹੜੇ ਬੰਦੇ ਨੇ ਉਹਨੇ ਇਸੇ ਲਈ ਰੱਖੇ ਨੇ, ਉਹ ਇਸੇ ਤਰ੍ਹਾਂ ਦੀ ਕੁਟਾਈ ਵਿੱਚ ਅਵ ਅੱਵਲ ਹਨ। ਉਹਨਾਂ ਮੇਰੇ ਤੋਂ ਇੱਕ ਵਾਰ ਇਨਾਮ ਵੀ ਲਿਆ ਸੀ, ਪਰ ਨੰਗੀ ਕੰਡ ਦੀ ਚੰਡਾਈ ਮੈਂ ਆਪ ਕਰਦਾ। ਨੰਗੀ ਕੰਡ ਦੀ ਚੰਡਾਈ ਮਤਲਬ ਪਿੱਠ ਨੰਗੀ ਕਰਕੇ ਉਹ ਮੈਂ ਆਪ ਕੁੱਟਦਾ ਕਹਿੰਦਾ, ਉਹ ਬਸ ਬੈਂਤ ਮੈਂ ਭਿਓ ਭਿਓ ਕੇ ਮਾਰਦਾ ਕਹਿੰਦਾ, ਖੱਲੜੀ ਉਧੜ ਜਾਂਦੀ ਹੈ ਅਤੇ ਵੱਡੇ ਤੋਂ ਵੱਡਾ ਡਾਕੂ ਵੀ ਬੱਕ ਪੈਂਦਾ। ਉਹ ਕਹਿੰਦਾ ਜਿਹੜੀ ਨੰਗੀ ਕੰਡ ਦੀ ਕੁਟਾਈ ਹੈ, ਪਿੱਠ ਦੀ ਕੁਟਾਈ ਤਾਂ ਮੈਂ ਆਪ ਕਰਦਾ ਕਹਿੰਦਾ, ਬਸ ਬੈਂਤ ਜਿਹੜੇ ਡੰਡਾ ਭਿਓ ਭਿਓ ਕੇ ਮਾਰਦਾ ਅਤੇ ਉਹ ਚਮੜੀ ਵੀ ਕਹਿੰਦਾ ਉਹਦੀ ਉਧੜ ਜਾਂਦੀ ਹੈ ਅਤੇ ਵੱਡੇ ਤੋਂ ਵੱਡਾ ਡਾਕੂ ਵੀ ਕਹਿੰਦਾ ਬੱਕ ਪੈਂਦਾ, ਮਤਲਬ ਬੋਲ ਪੈਂਦਾ। ਸਿਪਾਹੀ ਕਹਿੰਦਾ, ਜੀ ਇਸੇ ਲਈ ਤਾਂ ਸਰਕਾਰ ਨੇ ਤੁਹਾਨੂੰ ਇਸ ਥਾਣੇ 'ਤੇ ਲਾਇਆ, ਅਤੇ ਪਹਿਲਾਂ ਜਿਹੜੇ ਅਫਸਰ ਤੁਹਾਡੀ ਥਾਂ 'ਤੇ ਇੱਥੇ ਸਨ ਉਹ ਤਾਂ ਥਾਣੇ ਨੂੰ ਸੰਭਾਲ ਵੀ ਨਹੀਂ ਸੀ ਸਕਦੇ। ਤਾਂ ਥਾਣੇਦਾਰ ਕਹਿੰਦਾ, ਮੈਂ ਇਸ ਬਦਮਾਸ਼ ਨੂੰ ਬੜੇ ਤਰੀਕੇ ਨਾਲ ਫੜਾਂਗਾ, ਗਲੀ ਗਲੀ ਪੰਜੀ ਪੰਜੀ ਸਾਰੀ ਸੂਹ ਲੈ ਲਾਂਗਾ। ਕਹਿੰਦਾ ਮੈਂ ਜਿਹੜਾ ਇਹ ਵਜ਼ੀਰੇ ਦੀ ਗੱਲ ਕਰ ਰਿਹਾ ਉਹ ਕਹਿੰਦਾ ਮੈਂ ਇਸ ਬਦਮਾਸ਼ ਨੂੰ ਬੜੇ ਕਹਿੰਦਾ ਤਰੀਕੇ ਨਾਲ ਪਕੜੂੰਗਾ, ਸਾਰੀ ਖਬਰ ਲੈ ਲੂੰਗਾ ਕਹਿੰਦਾ। ਤਾਂ ਸਿਪਾਹੀ ਕਹਿੰਦਾ, ਜੀ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਬੜਾ ਹੈਂਕੜ ਖਾਂ ਹੈ। ਹੈਂਕੜ ਖਾਂ ਮੈਂ ਤਾਂ ਬੜੀ ਉਹਦੇ 'ਚ ਆਕੜ ਹੈ, ਬੜਾ ਨਰੜੇ ਨਰੜੇ ਵਾਲਾ ਹੈ, ਉਹ ਬੜੇ ਘਮੰਡ 'ਚ ਰਹਿੰਦਾ, ਉਹ ਬੜੇ ਆਕੜ ਵਾਲਾ ਹੈ। ਤਾਂ ਥਾਣੇਦਾਰ ਕਹਿੰਦਾ, ਨੰਬਰਦਾਰ ਨੂੰ ਨਾਲ ਲੈ ਕੇ ਮੈਂ ਜਰਾ ਆਂਢ ਗੁਆਂਢ ਦੇ ਮਹੱਲਿਆਂ ਦੀ ਗਸ਼ਤ ਕਰਨੀ ਹੈ, ਕਾਰਤੂਸਾਂ ਦੀ ਪੇਟੀ ਲੈ ਲਈਏ ਨਾ? ਤਾਂ ਸਿਪਾਹੀ ਕਹਿੰਦਾ, ਜੀ। ਤਾਂ ਫਿਰ ਥਾਣੇਦਾਰ ਕਹਿੰਦਾ ਅਤੇ ਥਾਣੇਦਾਰ ਅੱਗੇ ਕਹਿੰਦਾ।
ਅਤੇ ਹੱਥਕੜੀਆਂ? ਉਹ ਕਹਿੰਦਾ ਜੀ ਉਹ ਵੀ ਲੈ ਲਈਆਂ ਨੇ ਕਹਿੰਦਾ। ਤਾਂ ਥਾਣੇਦਾਰ ਕਹਿੰਦਾ ਤੇ ਵੀ ਤੂੰ ਹੱਥਕੜੀਆਂ ਲੈ ਲਈਆਂ? ਕਹਿੰਦਾ ਹਾਂ, ਉਹ ਵੀ ਲੈ ਲਈਆਂ ਕਹਿੰਦਾ ਮੈਂ। ਤਾਂ ਫਿਰ ਰਤਾ ਅੱਗੇ ਗੇੜਾ ਮਾਰ ਆਈਏ ਕਹਿੰਦਾ, ਸਾਰੀ ਥਾਂ ਦੀ ਪੜਤਾਲ ਕਰ ਆਈਏ, ਮੈਂ ਜੋ ਕੰਮ ਹੱਥ ਵਿੱਚ ਲਵਾਂ ਉਸਨੂੰ ਤੋੜ ਨਿਭਾਉਂਦਾ, ਐਨ ਤੀਕ ਤੱਕ ਪਹੁੰਚਦਾ ਹਾਂ, ਚੱਲ। ਕਹਿੰਦਾ ਮੈਂ ਕਹਿੰਦਾ ਚੱਲ ਅੱਗੇ ਚੱਲੀਏ, ਕਹਿੰਦਾ ਪਹਿਲਾਂ ਸਾਰੇ ਪੜਤਾਲ ਮਾਰਾਂ ਨੇ, ਸਾਰਾ ਅੱਗੇ ਪਾਸੇ ਚੰ ਚੰਗੀ ਤਰ੍ਹਾਂ ਚੈੱਕ ਕਰ ਆਉਂਦੇ ਹਾਂ, ਅਤੇ ਫਿਰ ਕਹਿੰਦਾ ਮੈਂ ਜਦੋਂ ਜਿਹੜਾ ਵੀ ਕੰਮ ਹੱਥ 'ਚ ਫੜਦਾ ਮੈਂ ਉਹਦੀ ਕਹਿੰਦਾ ਪੂਰੀ ਤਰ੍ਹਾਂ ਪੜਤਾਲ ਕਰਦਾ ਕਹਿੰਦਾ। ਫਿਰ ਵੀਰਾਂ ਵਾਲੀ ਦੋਵੇਂ ਜਾਂਦੇ ਹਨ ਅਤੇ ਵੀਰਾਂ ਵਾਲੀ ਜਿਹੜੀ ਹੈ ਆਪਣੀ ਕੁੱਲੀ 'ਚੋਂ ਬਾਹਰ ਨਿਕਲਦੀ ਹੈ, ਅਤੇ ਜਿਹੜੀ ਵੀਰਾਂ ਵਾਲੀ ਹੈ, ਉਹ ਜਿਹੜੀ ਵਜ਼ੀਰੇ ਦੀ ਮਾਂ ਹੈ, ਉਹ ਆਪਣੀ ਕੁੱਲੀ ਦੇ ਵਿੱਚੋਂ ਬਾਹਰ ਆਉਂਦੀ ਹੈ। ਤਾਂ ਵੀਰਾਂ ਵਾਲੀ ਹਾਕ ਮਾਰ ਕੇ, ਨੀ ਦੀਪੀਏ, ਨੀ ਤੂੰ ਕਿੱਥੇ ਹੜਬੂ ਹੜਬੂ ਕਰਦੀ ਫਿਰਦੀ ਐਂ? ਤਾਂ ਉਹ ਜਿਹੜੀ ਵੀਰਾਂ ਵਾਲੀ ਹੈ ਉਹ ਹਾਕ ਮਾਰਦੀ ਹੈ ਆਪਣੀ ਕੁੜੀ ਨੂੰ, ਤਾਂ ਉਹਨੂੰ ਕਹਿੰਦੀ ਹੈ ਵੀ ਤੂੰ ਕਿੱਥੇ ਹੜਬੂ ਹੜਬੂ ਕਰਦੀ ਫਿਰਦੀ ਐਂ, ਭੱਜੀ ਭੁੱਜ ਭੱਜੀ ਦੌੜੀ ਫਿਰਦੀ ਐਂ, ਕਿੱਥੇ ਐਂ ਤੂੰ? ਤਾਂ ਉਹ ਕਹਿੰਦੀ ਹੈ, ਦੀਪੋ ਕਹਿੰਦੀ ਹੈ, ਆਈ ਮਾਂ ਨੀ। ਤਾਂ ਜਿਹੜੀ ਦੀਪੋ ਹੈ ਉਹ ਕਹਿੰਦੇ ਦਿੰਦੀ ਹੈ ਵੀ ਮੈਂ ਆ ਰਹੀ ਹਾਂ। ਤਾਂ ਵੀਰਾਂ ਵਾਲੀ, ਨੀ ਤੂੰ ਇਹ ਕਾਹਦੇ ਗੜਪੇ ਲਾਉਂਦੀ ਫਿਰਦੀ ਹੈ? ਉਹ ਤਾਂ ਵੀ ਉਹ ਕੁਛ ਖਾ ਰਹੀ ਹੁੰਦੀ ਹੈ ਦੀਪੋ, ਤਾਂ ਕਹਿੰਦੀ ਤੂੰ ਕਾਹਦੇ ਗੜਪੇ ਲਾਉਂਦੀ ਹੈ? ਤਾਂ ਦੀਪੋ ਕਹਿੰਦੀ ਆਂਦੀ ਹੋਈ ਮਾਂ ਨੀ, ਭੁੱਖ ਲੱਗੀ ਸੀ, ਸੋਧਾਂ ਦੀ ਭੱਠੀ ਤੋਂ ਦਾਣੇ ਭੁਨਾ ਕੇ ਲਿਆਂਦੇ ਸਾਂ ਅਤੇ ਰਤਾ ਗੁੜ ਦਾ ਭੋਰਾ ਰਲਾ ਕੇ ਮਰੂੰਡੇ ਬਣਾ ਰਹੀ ਸੀ। ਉਹ ਕਹਿੰਦੀ ਮੈਂ ਥੋੜ੍ਹੇ ਮੈਨੂੰ ਬੜੀ ਭੁੱਖ ਲੱਗੀ ਸੀ ਅਤੇ ਮੈਂ ਉੱਥੋਂ ਭੱਠੀ ਤੋਂ ਦਾਣੇ ਭੁਨਾ ਕੇ ਲਿਆਈ ਸੀ ਅਤੇ ਫਿਰ ਉਹਦੇ 'ਚ ਥੋੜ੍ਹਾ ਜਿਹਾ ਗੁੜ ਰਲਾ ਕੇ ਅਤੇ ਮੈਂ ਮਰੂੰਡਾ ਬਣਾ ਕੇ ਖਾ ਰਹੀ ਸੀ। ਵੀਰਾਂ ਵਾਲੀ ਕਹਿੰਦੀ ਤੂੰ ਗੁੜ ਕਿੱਥੋਂ ਲਿਆ ਤੂੰ? ਤਾਂ ਦੀਪੋ ਕਹਿੰਦੀ ਆਲੇ ਚੋਂ। ਤਾਂ ਵੀਰਾਂ ਵਾਲੀ ਨੂੰ ਗੁੱਸਾ ਚੜ੍ਹ ਜਾਂਦਾ, ਉਹ ਕਹਿੰਦੀ ਗੁੜ ਬਾਝੋਂ ਦਾਣੇ ਨਹੀਂ ਲੰਘਦੇ ਤੇਰੇ ਅੰਦਰ, ਵੀ ਤੂੰ ਗੁੜ ਗੁੜ ਤੋਂ ਬਿਨਾਂ ਤੇਰੇ ਅੰਦਰ ਖਾਇਆ ਨਹੀਂ ਜਾਂਦਾ, ਫਿੱਟੀ ਨੀਤ ਵਾਲੀ ਏ, ਹਰ ਵੇਲੇ ਖਾਣ 'ਚ ਸੁਰਤ ਰਹਿੰਦੀ, ਤੂੰ ਹਰ ਵੇਲੇ ਮਰਦੀ ਰਹਿੰਦੀ ਹੈ ਖਾਣ ਨੂੰ, ਪਿਛਲੇ ਜਨਮ ਦੀ ਬਿੱਲੀ ਏ ਤੂੰ। ਨਹੀਂ ਇਹ ਗੁੜ ਦੀ ਡਲੀ ਤਾਂ ਮੈਂ ਤੇਰੇ ਵੀਰ ਲਈ ਰੱਖੀ ਸੀ ਤੜਕੇ ਦਾ। ਤਾਂ ਉਹ ਕਹਿੰਦੀ ਜਿਹੜੀ ਤੂੰ ਇਹ ਗੁੜ ਖਾਂਦੀ ਪਈ ਹੈ, ਗੁੜ ਮੈਂ ਤੇਰੇ ਲਈ ਨਹੀਂ ਸੀਗਾ, ਇਹ ਤਾਂ ਮੈਂ ਤੇਰੇ ਭਰਾ ਲਈ ਰੱਖਿਆ ਸੀ, ਉਹ ਤੜਕੇ ਦਾ ਕਹਿੰਦੇ ਗਿਆ ਹੋਇਆ ਕੰਮ ਕਰਨ ਵਾਸਤੇ, ਲਿਆ ਦੇ ਕਹਿੰਦੀ ਇਹ। ਤਾਂ ਦੀਪੋ ਕਹਿੰਦੀ ਹੈ ਊਂ ਮੈਂ ਖਾਊਂਗੀ। ਤਾਂ ਉਹ ਵਿਚਾਰੀ ਉਹ ਕਰਦੀ ਹੈ ਵੀ ਮੈਂ ਖਾਊਂਗੀ। ਤਾਂ ਵੀਰਾਂ ਵਾਲੀ ਕਹਿੰਦੀ ਹੈ ਨੀ ਲਿਆ ਚੰਦਰੀਏ, ਮੈਂ ਮਸਾਂ ਗੁੜ ਦਾ ਭੋਰਾ ਲੁਕੋ ਕੇ ਰੱਖਿਆ ਸੀ, ਕਹਿੰਦੀ ਉਹ ਮੈਂ ਉਹਦੇ ਵਾਸਤੇ ਗੁੜ ਲੁਕੋ ਕੇ ਰੱਖਿਆ ਸੀ ਅਤੇ ਤੂੰ ਖਾ ਲਿਆ ਕਹਿੰਦੀ ਗੁੜ, ਅਤੇ ਲਿਆ ਇੱਧਰ। ਤਾਂ ਵੀਰਾਂ ਵਾਲੀ ਨੀ ਦੇ ਦੇ ਜਿੱਦਲੇ, ਤਾਂ ਉਹਨੂੰ ਜਿੱਦ ਲੈ ਵੀ ਤੂੰ ਜਿੱਦ ਕਰੀ ਖੜ੍ਹੀ ਹੈ, ਤੂੰ ਦੇ ਦੇ ਗੁੜ। ਤਾਂ ਦੀਪੋ ਗੁੱਸੇ ਵਿੱਚ ਲੈ ਫੜ ਗੁੜ ਦੀ ਡਲੀ ਵੀਰਾਂ ਵਾਲੀ ਨੂੰ ਦੇ ਦਿੰਦੀ ਹੈ। ਤਾਂ ਵੀਰਾਂ ਵਾਲੀ ਨੀ ਹੁਣ ਮੂੰਹ ਕਿਉਂ ਸੁਜਾ ਲਿਆ, ਸੁਣਦੀ ਕਿਉਂ ਨਹੀਂ, ਇੱਧਰ ਆ, ਇਹ ਜੁੱਲੀਆਂ ਬਾਹਰ ਸੁੱਕਣੀਆਂ ਪਾ, ਲੈ ਫੜ ਮੇਰੀ ਧੀ ਬੀਬੀ ਰਾਣੀ, ਲੈ ਫੜ, ਇਸ ਚੰਦਰੇ ਮੀਂਹ ਦੇ ਕੌਣ ਵਾਰੇ ਜਾਊ, ਜਦ ਦੇ ਇਸ ਕੁੱਲੀ 'ਚ ਆਏ ਆ ਉੱਪਰੋਂ ਹੇਠੋਂ ਚੋਂਦੀ ਆ। ਉਹ ਕਹਿੰਦੀ ਜਾ, ਕਹਿੰਦੀ ਇਹ ਤੂੰ ਹੁਣ ਮੂੰਹ ਕਿਉਂ ਸੁਜਾ ਲਿਆ ਅਤੇ ਆਹ ਜੁੱਲੀਆਂ ਜਿਹੜੀਆਂ ਨੇ ਬਾਹਰ ਪਾ। ਜੁੱਲੀਆਂ ਦੱਸਿਆ ਨਾ ਟਾਕੀਆਂ ਲੱਗੀਆਂ ਹੁੰਦੀਆਂ ਚਾਦਰਾਂ ਚੂਦਰਾਂ ਨੂੰ ਜਾਂ ਰਜਾਈਆਂ ਨੂੰ, ਤਾਂ ਉਹ ਕਹਿੰਦੀ ਜਾ ਸਲਾਬੀਆਂ ਪਈਆਂ ਹੁੰਦੀਆਂ ਨਾ ਮੀਂਹ ਦੇ ਕਰਕੇ, ਅਤੇ ਜਾਂ ਇਹਨਾਂ ਨੂੰ ਕਹਿੰਦੀ ਬਾਹਰ ਸੁੱਕਣੇ ਪਾਇਆ। ਤਾਂ ਦੀਪੋ ਜੁੱਲੀਆਂ ਫੜ ਕੇ, ਮਾਂ ਨੀ ਸੰਤਾ ਡਾਕੀਆ ਆਖਦਾ ਸੀ ਭਈ ਦਿੱਲੀ ਵਿੱਚ ਤਾਂ ਸਭਨਾਂ ਨੂੰ ਪੱਕੀਆਂ ਕੋਠੀਆਂ ਪਵਾ ਦਿੱਤੀਆਂ ਸਰਕਾਰ ਨੇ, ਸਾਰੇ ਫਰੂਜੀਆਂ ਨੂੰ ਮੌਜ ਬਣ ਗਈ। ਉਹ ਕਹਿੰਦੀ ਫਿਰ ਆਪਣੀ ਮਾਂ ਨੂੰ ਕਹਿੰਦੀ ਹੈ, ਕਹਿੰਦੀ ਜੋ ਸੰਤਾ ਡਾਕੀਆ ਆਉਂਦਾ ਤਾਂ ਉਹ ਕਹਿੰਦਾ ਸੀ ਵੀ ਦਿੱਲੀ ਵਿੱਚ ਜਿੰਨੇ ਵੀ ਸ਼ਰਨਾਰਥੀ ਆਏ ਨੇ ਉਹਨਾਂ ਨੂੰ ਸਾਰਿਆਂ ਨੂੰ ਪੱਕੇ ਮਕਾਨ ਮਿਲ ਗਏ ਨੇ, ਅਤੇ ਸਾਰੇ ਫਰੂਜੀਆਂ ਦਾ ਮਤਲਬ ਰਫਿਊਜੀ ਜਿਹੜੇ ਉਜੜ ਕੇ ਆਏ ਨੇ ਉੱਧਰੋਂ ਸ਼ਰਨਾਰਥੀ, ਤਾਂ ਉਹਨਾਂ ਦੀ ਕਹਿੰਦੇ ਹੁਣ ਮੌਜ ਬਣ ਜੂ। ਵੀਰਾਂ ਵਾਲੀ ਕਹਿੰਦੀ ਆਹ ਜੁੱਲੀਆਂ ਸੁੱਕਣੀਆਂ ਪਾ, ਆਹ ਸਲਾਬੀਆਂ ਗਈਆਂ ਨੇ, ਅਤੇ ਵੇਖ ਅੱਜ ਜੁਆਲੀ ਦੇ ਤੰਦੂਰ ਤੋਂ ਰੋਟੀਆਂ ਲਾ ਲਾਈ, ਆਪਣਾ ਤੰਦੂਰ ਤਾਂ ਸਾਰਾ ਗਿੱਲਾ ਪਿਆ, ਕੁਝ ਕੰਮ ਕਰਿਆ ਕਰ। ਦੀਪੋ ਜੁੱਲੀਆਂ ਲੈ ਕੇ ਚਲੀ ਜਾਂਦੀ ਹੈ। ਹੁਣ ਇਹਦੇ ਵਿੱਚ ਤੁਸੀਂ ਤੁਹਾਡੇ ਤੋਂ ਕੁਐਸਚਨ ਵੀ ਪੁੱਛਿਆ ਜਾ ਸਕਦਾ ਹੈ ਕਿ ਉਹਨੇ ਵੀਰਾਂ ਵਾਲੀ ਨੇ ਉਹਨੂੰ ਕਿੱਥੇ ਕਿਹਾ ਸੀ ਵੀ ਤੰਦੂਰ ਤੋਂ ਰੋਟੀਆਂ ਲਾਇਆ, ਤਾਂ ਇਹਦੇ ਵਿੱਚ ਕੁਐਸਚਨ ਆ ਜਾਂਦਾ ਅੱਜ ਜਵਾਲੀ ਦੀ ਤੰਦੂਰ ਤੋਂ ਰੋਟੀਆਂ ਲਾਹ ਲਈਂ, ਅਤੇ ਕਿਉਂਕਿ ਉਹਦਾ ਤੰਦੂਰ ਜਿਹੜਾ ਗਿੱਲਾ ਪਿਆ ਹੁੰਦਾ। ਤਾਂ ਹੇ ਰੱਬਾ, ਹੁਣ ਇਹ ਸਿਆਣੀ ਹੋ ਗਈ ਹੈ, ਕੋਈ ਮੁੰਡਾ ਲੱਭੇ ਤਾਂ ਇਸਦਾ ਵੀ ਤਰੋਪਾ ਭਰਾਂ। ਉਹ ਕਹਿੰਦੀ ਹੈ ਵੀ ਹੁਣ ਇਹ ਵੱਡੀ ਹੋ ਗਈ ਹੈ, ਜੇ ਕੋਈ ਮੁੰਡਾ ਲੱਭ ਜੇ ਤਾਂ ਮੈਂ ਇਹਦਾ ਵੀ ਤਰੋਪਾ ਭਰਾਂ, ਮਤਲਬ ਹੁਣ ਮੈਂ ਇਹਦਾ ਵੀ ਵਿਆਹ ਕਰ ਦਿਆਂ ਭਰਾਂ। ਤਾਂ ਉਸਨੂੰ ਪੀੜ੍ਹੀ ਦਿੰਦੀ ਹੈ ਉਹ। ਤਾਂ ਜਿਹੜੀ ਅੱਛਾ, ਉਸਨੂੰ ਪੀੜ੍ਹੀ ਦਿੰਦੀ ਹੈ ਤਾਂ ਮਾਨਾ ਆਉਂਦੀ ਹੈ, ਕਿਉਂਕਿ ਉਹਨਾਂ ਦੀ ਜਿਹੜੀ ਪੜੋਸਣ ਹੁੰਦੀ ਹੈ ਉਹ ਆਉਂਦੀ ਹੈ। ਉਹ ਉਹਨੂੰ ਕਹਿੰਦੀ ਹੈ, ਆ ਕੁੜੇ ਬੈਠ ਜਾ, ਅਤੇ ਉਹਨੂੰ ਉਹ ਪੀੜ੍ਹੀ ਦਿੰਦੀ ਹੈ ਵੀ ਉਹ ਜਿਹੜੀ ਪੜੋ ਪੜੋਸਣ ਉਹਦੀ ਆਉਂਦੀ ਹੈ, ਗੁਆਂਢਣ ਉਹਦੀ, ਤਾਂ ਮਾਨਾ ਉਹਦਾ ਨਾਮ ਹੁੰਦਾ, ਤਾਂ ਉਹਨੂੰ ਕਹਿੰਦੀ ਹੈ ਤੂੰ ਬੈਠ ਜਾ। ਤਾਂ ਮਾਨਾ, ਨਹੀਂ ਬੇਬੇ ਬਹਿਣਾ ਨਹੀਂ, ਮੈਂ ਤਾਂ ਬਸ ਖੜ੍ਹੇ ਪੈਰ ਆਈ ਹਾਂ। ਉਹ ਕਹਿੰਦੀ ਮੈਂ ਬੈਠਣਾ ਨਹੀਂ, ਮੈਂ ਤਾਂ ਬਸ ਖੜ੍ਹੇ ਪੈਰੀ, ਮਤਲਬ ਮੈਂ ਜਲਦੀ ਜਲਦੀ ਆਈ ਹਾਂ। ਤਾਂ ਵੀਰਾਂ ਵਾਲੀ ਕਹਿੰਦੀ ਕਦੀ ਝ ਬਿੰਦ ਝੱਟ ਬੈਠ ਵੀ ਜਾਇਆ ਕਰ, ਸੌ ਸੁੱਖ ਦੁੱਖ ਦੀ ਗੱਲ ਹੁੰਦੀ ਹੈ, ਪਰ ਤੂੰ ਤਾਂ ਜਿਵੇਂ ਪਿੱਛੇ ਦੁੱਧ ਉਬਲਣਾ ਧਰ ਕੇ ਆਈ ਹੋਵੇਂ, ਬਸ ਸੂਰਤ ਪਿੱਛੇ ਹੀ ਰਹਿੰਦੀ। ਉਹ ਕਹਿੰਦੀ ਵੀ ਜਲਦੀ ਜਲਦੀ ਤੂੰ ਆਉਣ ਦੀ ਗੱਲ ਕਰ, ਜਾਣ ਦੀ ਗੱਲ ਕਰਦੀ ਹੈ, ਜਿਵੇਂ ਤੂੰ ਦੁੱਧ ਰੱਖ ਆਈ ਹੈ ਵੀ ਦੁੱਧ ਉਬਲ ਜੂਗਾ ਪਿੱਛੇ ਤੇਰਾ। ਮਾਨਾ ਕਹਿੰਦੀ ਹੈ ਕੀ ਦੱਸਾਂ, ਉਹ ਮੇਰਾ ਖਰੂਦੀ ਹੈ ਨਾ ਪਾਲੀ, ਬਸ ਪੀਂਘ ਲਈ ਤੜਕੇ ਦਾ ਰੱਟਾ ਪਾਈ ਬੈਠਾ, ਅਖੇ ਡੂਢੀ ਵਿੱਚ ਪੀਂਘ ਪਾਉਣੀ ਹੈ, ਕੌੜੀ ਦੇ ਘਰ ਲੱਜ ਮੰਗ ਕੇ ਲਿਆਂਦੀ ਹੈ, ਪਰ ਲਟੈਣ 'ਤੇ ਪੀਂਘ ਕੌਣ ਪਾਵੇ, ਤੂੰ ਵਜ਼ੀਰੇ ਨੂੰ ਰਤਾ ਘੱਲ ਦੇ ਖਾਂ। ਹੁਣ ਉਹ ਕਹਿੰਦੀ ਵੀ ਉਹਦਾ ਮੁੰਡਾ ਜਿਹੜਾ ਪਾਲੀ ਹੈ ਉਹ ਪੀਂਘ ਲਈ ਰੱਟ ਲਾਈ ਬੈਠਾ ਅਤੇ ਕਹਿੰਦਾ ਡੂਢੀ ਮਤਲਬ ਉਹਦਾ ਉਹ ਅੰਦਰ ਡਿਉਢੀ ਨੂੰ ਕਹਿੰਦੇ ਪੀ, ਉੱਥੇ ਪੀਂਘ ਪਾਉਣੀ ਹੈ ਅਤੇ ਲਟੈਣ 'ਤੇ ਉਹ ਸ਼ਤੀਰ ਹੁੰਦੇ ਜਿਹੜੇ ਉਹਨਾਂ ਦੇ ਉੱਤੇ ਪੀਂਘ ਪਾਉਣੀ, ਅਤੇ ਕਹਿੰਦੇ ਹੁਣ ਪੀਂਘ ਪਾਵੇ ਕੌਣ, ਤੂੰ ਵਜ਼ੀਰੇ ਨੂੰ ਭੇਜ ਦੇ, ਉਹ ਪਾ ਦੇਗਾ। ਤਾਂ ਵੀਰਾਂ ਵਾਲੀ ਕਹਿੰਦੀ ਉਹ ਤਾਂ ਬੁੱਗੇ ਮੱਲ ਦੇ ਗਿਆ ਹੈ। ਤਾਂ ਉਹ ਕਹਿੰਦੀ ਵੀ ਉਹ ਕੰਮ 'ਤੇ ਗਿਆ। ਮਾਨਾ ਕਹਿੰਦੀ ਉਸ ਤਾਈਂ ਕੀ ਕੰਮ ਪੈ ਗਿਆ, ਵੀ ਹੁਣ ਉਹਦੇ ਕੀ ਕਰਨ ਗਿਆ ਉਹ? ਤਾਂ ਵੀਰਾਂ ਵਾਲੀ ਕਹਿੰਦੀ ਪਤਾ ਨਹੀਂ, ਸ਼ਾਇਦ ਉਸਦੀ ਹਵੇਲੀ ਦੀਆਂ ਚੁਗਾਠਾਂ ਜੋੜਨ ਗਿਆ। ਤਾਂ ਉਹ ਵੀਰਾਂ ਵਾਲੀ ਕਹਿੰਦੀ ਪਤਾ ਨਹੀਂ ਉਹਦੇ ਕੋਈ ਕੰਮ ਕਰਨ ਗਿਆ, ਉਹਦੀ ਹਵੇਲੀ ਦੀਆਂ ਚੁਗਾਠਾਂ ਮਤਲਬ ਦਰਵਾਜ਼ੇ ਜੋੜਨ ਗਿਆ ਹੋਇਆ। ਤਾਂ ਮਾਨਾ ਕਹਿੰਦੀ ਇਹ ਬਾਣੀਏ ਨਿੱਤ ਨਵੇਂ ਹਵੇਲੀਆਂ ਖੜ੍ਹੀਆਂ ਕਰ ਲੈਂਦੇ ਨੇ, ਇੱਥੇ ਮੇਰੀ ਵਰਗੀ ਨੂੰ ਕੱਚੀ ਕੁੱਲੀ ਵੀ ਨਹੀਂ ਜੁੜਦੀ। ਉਹ ਕਹਿੰਦੀ ਇੱਥੇ ਦੇ ਲੋਕ ਜਿਹੜੇ ਨੇ ਆਹ ਬਾਣੀਏ ਕਹਿੰਦੇ ਨਵੀਆਂ ਨਵੀਆਂ ਹਵੇਲੀਆਂ ਖੜ੍ਹੀਆਂ ਕਰ ਲੈਂਦੇ ਆ ਅਤੇ ਮੇਰੇ ਵਰਗੀ ਕੋਲ ਕਹਿੰਦੇ ਕੱਚੀ ਕੁੱਲੀ ਮਤਲਬ ਇੱਕ ਕੱਚਾ ਕੋਠਾ ਵੀ ਨਹੀਂ ਮੇਰੇ ਕੋਲ ਜੁੜਦਾ। ਤਾਂ ਵੀਰਾਂ ਵਾਲੀ ਕਹਿੰਦੀ ਹੁਣ ਤੂੰ ਹੁਣ ਤਾਂ ਦਿੱਲੀ ਵੀ ਸਰਕਾਰ ਸਾਰੇ ਫਰੂਜੀਆਂ ਨੂੰ ਪੱਕੇ ਕੋਠੇ ਵੰਡ ਰਹੀ ਹੈ। ਕੱਲ੍ਹ ਬੁੱਗਾ ਮੱਲ ਵੀ ਆਖਦਾ ਸੀ ਵੀ ਸਰਕਾਰ ਹੁਣ ਸਭਨਾਂ ਨੂੰ ਘਰ ਦੇਵੇਗੀ, ਅਤੇ ਅੱਜ ਸੰਤਾ ਡਾਕੀਆ ਵੀ ਇਹ ਗੱਲ ਦੀਪੋ ਨੂੰ ਆਖਦਾ ਸੀ। ਤਾਂ ਮਾਨਾ ਕਹਿੰਦੀ ਉਹ ਵੀਰਾਂ ਵਾਲੀ ਕਹਿੰਦੀ ਤੂੰ ਮੰਨ ਚਾਹੇ ਨਾ ਮੰਨ, ਇਹ ਗੱਲ ਉੱਕਾ ਸੱਚ ਹੈ। ਤਾਂ ਮਾਨਾ ਕਹਿੰਦੀ ਨਹੀਂ, ਇਹ ਬੁੱਗਾ ਚੌਧਰੀ ਤਾਂ ਨਿਰੀ ਝੂਠਾਂ ਦੀ ਨਿਰੀ ਜਿਹੜਾ ਝੂਠ ਦੀ ਪੰਡ ਹੈ। ਤਾਂ ਉਹ ਕਹਿੰਦਾ ਵੀ ਜਿਹੜਾ ਬੁੱਗਾ ਚੌਧਰੀ ਇਹ ਤਾਂ ਨਿਰੀ ਝੂਠ ਦੀ ਪੰਡ ਹੈ, ਐਵੇਂ ਯਬਲੀਆਂ ਮਾਰੀ ਜਾਂਦਾ, ਮੈਂ ਤਾਂ ਗੱਲਾਂ ਵਿੱਚ ਲੱਗ ਗਈ, ਪਾਲੀ ਹੁਣ ਮੇਰੇ ਮਗਰ ਦੌੜਿਆ ਆਊਗਾ। ਲੈ ਸੁਣ ਲੈ, ਜੇ ਵਜ਼ੀਰਾ ਆ ਜਾਏ ਤਾਂ ਉਹਨੂੰ ਮੇਰੇ ਘਰ ਭੇਜ ਦੇ, ਨਹੀਂ ਤਾਂ ਪਾਲੀ ਪੀਂਘ ਲਈ ਰੋ ਰੋ ਮੇਰੀ ਜਾਨ ਖਾਊਗਾ। ਚੰਗਾ ਬੇਬੇ, ਮੈਂ ਚਲਦੀ ਹਾਂ। ਮਾਨਾ ਜਾਂਦੀ ਹੈ। ਫਿਰ ਸਿਪਾਹੀ ਅਤੇ ਥਾਣੇਦਾਰ ਆਉਂਦੇ ਨੇ ਉੱਥੇ। ਤਾਂ ਥਾਣੇਦਾਰ ਕਹਿੰਦਾ ਤੂੰ ਜਰਾ ਚੌਕਸ ਰਹੀਂ, ਨਕਸ਼ੇ ਦੇ ਮੁਤਾਬਿਕ ਇਹੀ ਘਰ ਹੈ ਨਾ, ਸਾਰੀਆਂ ਨਿਸ਼ਾਨੀਆਂ ਮਿਲਦੀਆਂ ਨੇ, ਆਹ ਬੁੱਢੀ ਕੌਣ ਹੈ? ਤਾਂ ਹੁਣ ਜਦੋਂ ਥਾਣੇਦਾਰ ਅਤੇ ਸਿਪਾਹੀ ਉੱਥੇ ਆ ਜਾਂਦੇ ਨੇ ਅਤੇ ਪੁੱਛਦੇ ਨੇ ਬਈ ਇਹ ਜਿਹੜੀ ਬੁੱਢੀ ਕੌਣ ਹੈਗੀ ਹੈ, ਉਹ ਵਜ਼ੀਰੇ ਦੀ ਮਾਂ ਹੁੰਦੀ ਹੈ। ਤਾਂ ਸਿਪਾਹੀ ਕਹਿੰਦਾ ਜੀ ਇਹ ਤਾਂ ਵਜ਼ੀਰੇ ਦੀ ਮਾਂ ਹੈ। ਥਾਣੇਦਾਰ ਕਹਿੰਦਾ ਇਹਨੂੰ ਪੁੱਛੀਏ। ਸਿਪਾਹੀ ਕਹਿੰਦਾ ਜੀ ਚੋਰ ਨਾਲੋਂ ਚੋਰ ਦੀ ਮਾਂ ਜਿਹੜੀ ਜ਼ਿਆਦਾ ਚਲਾਕ ਹੁੰਦੀ ਹੈ, ਕੁਝ ਨਹੀਂ ਦੱਸਣਾ ਇਸਨੇ। ਤਾਂ ਥਾਣੇਦਾਰ ਅੱਗੇ ਵੱਧਦਾ ਤਾਂ ਕਿਉਂ ਮਾਈ, ਤੇਰੇ ਪੁੱਤ ਦਾ ਕੀ ਨਾਂ ਹੈ? ਤਾਂ ਵੀਰਾਂ ਵਾਲੀ ਝੁੱਕ ਕੇ, ਕਿਹੜੇ ਪੁੱਤ ਦਾ, ਸੁੱਖ ਨਾਲ ਮੈਂ ਤਿੰਨ ਪੁੱਤਾਂ ਦੀ ਮਾਂ। ਥਾਣੇਦਾਰ ਕਹਿੰਦਾ ਤਿੰਨ ਪੁੱਤਾਂ ਦੀ ਮਾਂ ਹੈ, ਹਲਾ ਕੀ ਕਰਦੇ ਨੇ ਤੇਰੇ ਪੁੱਤ?
ਤਾਂ ਵੀਰਾਂ ਵਾਲੀ ਕਹਿੰਦੀ, ਖੇਹ ਤੇ ਸੁਆਹ, ਬਸ ਮੇਰੇ ਨਾਲ ਲੜਨ ਬਾਝੋਂ ਹੋਰ ਉਹਨਾਂ ਨੂੰ ਕੋਈ ਕੰਮ ਨਹੀਂ, ਅਤੇ ਮੈਂ ਬੁੱਢੀ ਠੇਰੀ ਦੱਸੋ ਮੈਂ ਕੀ ਕਰਾਂ? ਤਾਂ ਉਹਨਾਂ ਨੂੰ ਮੇਰੇ ਨਾਲ ਪਿਆਰ ਨਹੀਂ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਤਾਂ ਬੁੱਢੀ ਕਹਿੰਦੀ, ਮੇਰੇ ਤਿੰਨ ਪੁੱਤਰ ਨੇ, ਦੱਸੋ ਮੈਂ ਕਿਹਦਾ ਨਾਮ ਦੱਸਾਂ? ਤਾਂ ਉਹ ਫਿਰ ਥਾਣੇਦਾਰ ਕਹਿੰਦਾ, ਤੇਰੇ ਪੁੱਤ ਕਰਦੇ ਕੀ ਨੇ? ਉਹ ਕਹਿੰਦੀ, ਖੇਹ ਤੇ ਸੁਆਹ ਮਤਲਬ ਕੁਛ ਨਹੀਂ ਕਰਦੇ, ਬਸ ਮੇਰੇ ਨਾਲ ਲੜਦੇ ਝਗੜਦੇ ਰਹਿੰਦੇ ਨੇ, ਅਤੇ ਮੈਂ ਬੁੱਢੀ ਠੇਰੀ ਕਹਿੰਦਾ ਮੈਂ ਕੀ ਕਰਾਂ? ਤਾਂ ਥਾਣੇਦਾਰ ਕਹਿੰਦਾ, ਉਹਨਾਂ ਦਾ ਰੁਜ਼ਗਾਰ ਕੀ ਹੈ, ਮਤਲਬ ਉਹਨਾਂ ਦਾ ਕੰਮ ਕੀ ਹੈ? ਤਾਂ ਵੀਰਾਂ ਵਾਲੀ ਕਹਿੰਦੀ, ਵਿਚਾਰੇ ਮਜ਼ਦੂਰੀ ਕਰਕੇ ਡੰਗ ਟਪਾਉਂਦੇ ਨੇ ਮਹਾਰਾਜ, ਅਸੀਂ ਤਾਂ ਫਰੂਜੀ ਤਾਂ ਪਾਕਿਸਤਾਨ ਨੂੰ ਉਜੜ ਕੇ ਆਏ ਹਾਂ। ਤਾਂ ਉਹ ਕਹਿੰਦੇ ਵੀ ਅਸੀਂ ਪਾਕਿਸਤਾਨ ਤੋਂ, ਅਸੀਂ ਜਿਹੜੇ ਨੇ ਉੱਥੋਂ ਪਾਕਿਸਤਾਨ ਤੋਂ ਉਜੜ ਕੇ ਆਏ ਹਾਂ। ਤਾਂ ਥਾਣੇਦਾਰ ਕਹਿੰਦਾ, ਪਾਕਿਸਤਾਨੋਂ? ਤਾਂ ਉਹ ਕਹਿੰਦੀ ਹੈ, ਵੀਰਾਂ ਵਾਲ ਕਹਿੰਦੀ, ਹਾਂ ਮਹਾਰਾਜ। ਤਾਂ ਇਹ ਤਾਂ ਥਾਣੇਦਾਰ ਕਹਿੰਦਾ, ਇਹ ਘਰ ਕਿਹਦਾ? ਵੀਰਾਂ ਵਾਲ ਕਹਿੰਦੀ, ਇਹ ਇਸ ਘਰ ਵਿੱਚ ਪਹਿਲਾਂ ਤਾਂ ਇੱਕ ਚੂੜੀਆਂ ਵੇਚਣ ਵਾਲਾ ਰਹਿੰਦਾ ਸੀ ਮੁਸਲਮਾਨ, ਉਹ ਫਸਾਦਾਂ ਵਿੱਚ ਕਿਤੇ ਚਲਾ ਗਿਆ, ਬਸ ਅਸੀਂ ਇਸ ਫੂਸ ਦੀ ਝੋਪੜੀ ਹੇਠ ਸਿਰ ਲੁਕੋ ਲਿਆ। ਬੜਾ ਭੈੜਾ ਮਕਾਨ ਹੈ, ਗਰਮੀ 'ਚ ਠੀਕਰਾ ਤਪਦਾ, ਮਤਲਬ ਬਹੁਤ ਤਪਦਾ, ਮੀਂਹ ਦੇ ਵਿੱਚ ਚੋਂਦਾ, ਸਿਆਲ ਦਾ ਮਤਲਬ ਸਰਦੀਆਂ ਦੇ ਵਿੱਚ ਇਹਦੇ ਅੰਦਰ ਹਵਾ ਦੇ ਬੁੱਲੇ ਆਉਂਦੇ ਨੇ। ਬਹੁਤ ਔਖੇ ਆ ਮਹਾਰਾਜ, ਸਾਨੂੰ ਕੋਈ ਹੋਰ ਮਕਾਨ ਦੇ ਦਿਓ। ਮੈਂ ਸੁਣਿਆ ਸਰਕਾਰ ਨਵੇਂ ਮਕਾਨ ਪਾ ਰਹੀ ਹੈ ਸਾਡੇ ਫਰੂਜੀਆਂ ਲਈ, ਵੀ ਮਤਲਬ ਸਾਡੇ ਸ਼ਰਨਾਰਥੀਆਂ ਲਈ, ਸਾਡਾ ਨਾਮ ਵੀ ਲਿਖ ਲਓ। ਧੰਨ ਸਰਕਾਰ ਹੈ ਪਾਕਿਸਤਾਨ, ਖੇਤ, ਕੁੱਲੀਆਂ, ਘਰ, ਮਾਲ ਲਵੇਰੇ ਸਭ ਰਹਿ ਗਏ। ਮੇਰੇ ਨਿੱਕੇ ਪੋਤੇ ਕੋਲ ਖੇਡਣ ਲਈ ਚੂਚੇ ਸਨ ਅਤੇ ਇੱਕ ਡੱਬੀ ਬੱਕਰੀ ਸੀ, ਇੱਥੇ ਵਿਚਾਰਾ ਰੇਤੇ ਵਿੱਚ ਰੁਲਦਾ। ਤੁਹਾਡਾ ਭਲਾ ਹੋਵੇ ਜੇ ਤੁਸੀਂ ਸਾਨੂੰ ਛੇਤੀ ਛੇਤੀ ਕੋਈ ਕੁੱਲੀ ਦੇ ਦਿਓ, ਮਤਲਬ ਇੱਕ ਕੋਈ ਮਕਾਨ ਦੇ ਦਿਓ। ਤਾਂ ਜਿਹੜਾ ਸਿਪਾਹੀ ਹੁੰਦਾ ਉਹ ਚਲਾਕੀ ਨਾਲ, ਮੱਕਾਰੀ ਨਾਲ ਹੱਸਦਾ ਹੋਇਆ ਕਹਿੰਦਾ, ਮਾਈ ਅਸੀਂ ਤੇਰੇ ਇੱਕ ਪੁੱਤ ਨੂੰ ਇੱਕ ਕੋਠੜੀ ਦੇਣ ਦਾ ਜ਼ਿੰਮਾ ਤਾਂ ਲੈਂਦੇ ਹਾਂ। ਕੋਠੜੀ ਦਾ ਮਤਲਬ ਜੇਲ੍ਹ ਦਾ ਕਮਰਾ, ਜੇਲ੍ਹ ਦੀ ਕੋਠੜੀ। ਅਤੇ ਵੀਰਾਂ ਵਾਲੀ ਉਹ ਖੁਸ਼ ਹੋ ਜਾਂਦੀ, ਉਹ ਸਮਝਦੀ ਹੈ ਕੁਛ ਹੋਰ ਸਮਝਦੀ ਹੈ, ਉਹ ਤਾਂ ਸੋਚਦੀ ਸ਼ਾਇਦ ਸਾਨੂੰ ਮਕਾਨ ਦੇ ਰਿਹਾ। ਵੀਰਾਂ ਵਾਲੀ ਕਹਿੰਦੀ, ਰੱਬ ਤੁਹਾਨੂੰ ਸੁਖੀ ਰੱਖੇ। ਤਾਂ ਸਿਪਾਹੀ ਉਵੇਂ ਹੀ ਚੋਟ ਕਰਦਾ ਹੋਇਆ, ਮਸਖਰੀ ਕਰਦਾ ਹੋਇਆ ਕਹਿੰਦਾ, ਅਤੇ ਕੋਠੜੀ ਨਹੀਂ ਸਗੋਂ ਖਾਣ ਨੂੰ ਵੀ ਮੁਫਤ ਮਿਲੇਗਾ, ਸਰਕਾਰ ਨਵੇਂ ਮਕਾਨ ਪਾ ਰਹੀ ਹੈ, ਤੇਰੇ ਤਿੰਨਾਂ ਪੁੱਤਾਂ ਵਿੱਚੋਂ ਸਿਰਫ ਇੱਕ ਨੂੰ ਨਵਾਂ ਮਕਾਨ ਮਿਲੇਗਾ। ਉਹ ਕਹਿੰਦਾ ਵੀ ਉਹ ਹੁਣ ਚਲਾਕੀ ਕਰਦਾ ਨਾ ਵੀ ਜੇਲ੍ਹ ਦੇ ਵਿੱਚ ਜਾਂ ਕੋਠੜੀ ਹੋ ਗਈ ਅਤੇ ਖਾਣ ਨੂੰ ਵੀ ਜੇਲ੍ਹਾਂ ਦੇ ਵਿੱਚ ਮੁਫਤ ਖਾਣਾ ਮਿਲਦਾ, ਤਾਂ ਉਹ ਉਹ ਚੱਲਦਾ। ਅਤੇ ਜਿਹੜੀ ਉਹਦੀ ਮਾਂ ਹੁੰਦੀ ਹੈ ਉਹ ਸਮਝਦੀ ਹੈ ਸ਼ਾਇਦ ਇਹ ਸਾਨੂੰ ਮਕਾਨ ਦੇਣ ਦੀਆਂ ਗੱਲਾਂ ਕਰ ਰਿਹਾ। ਤਾਂ ਵੀਰਾਂ ਵਾਲੀ ਕਹਿੰਦੀ ਹੈ, ਤੁਹਾਡੇ ਬੱਚੜੇ ਜਿਉਣ, ਬੇਸ਼ੱਕ ਇੱਕ ਨੂੰ ਹੀ ਦੇ ਦਿਓ, ਇੱਕ ਦਾ ਬੰਦੋਬਸਤ ਹੋ ਜਾਏ, ਬਾਕੀਆਂ ਦਾ ਤਾਂ ਇੱਕ ਵਾਰੀ ਕੋਈ ਨਾ ਕੋਈ ਹੀਲਾ ਬਣ ਜੂ। ਕਹਿੰਦੇ ਇੱਕ ਦਾ ਤਾਂ ਚਲੋ ਹੋ ਜੇ, ਬਾਕੀ ਕਹਿੰਦੇ ਕੋਈ ਨਾ ਕੋਈ ਆਪੇ ਹੀ ਬਣ ਜੂ। ਤਾਂ ਥਾਣੇਦਾਰ ਕਹਿੰਦਾ, ਮੈਂ ਤੈਨੂੰ ਪੁੱਛਿਆ ਸੀ ਕਿ ਉਸਦਾ ਕੀ ਨਾਂ ਹੈ? ਤਾਂ ਵੀਰਾਂ ਵਾਲੇ ਕਹਿੰਦੇ, ਜੀ ਇੱਕ ਦਾ ਨਾਂ ਕਰਨੈਲ ਸਿੰਘ। ਤਾਂ ਜਿਹੜਾ ਥਾਣੇਦਾਰ ਉਹ ਨੋਟ ਕਰਦਾ, ਦੂਜੇ ਦਾ ਜਰਨੈਲ ਸਿੰਘ, ਤੀਜੇ ਦਾ ਸਹੁਰੇ ਗਿਆ। ਤਾਂ ਥਾਣੇਦਾਰ ਕਹਿੰਦਾ, ਸਹੁਰੇ ਘਰ? ਤਾਂ ਵੀਰਾਂ ਵਾਲ ਕਹਿੰਦੀ, ਹਾਂਜੀ। ਤਾਂ ਸਿਪਾਹੀ ਕਹਿੰਦਾ ਥਾਣੇਦਾਰ ਨੂੰ ਇੱਕ ਪਾਸੇ ਕਰਕੇ, ਇਹ ਰਿਫਿਊਜੀ ਜੇਲ੍ਹ ਨੂੰ ਵੀ ਸਹੁਰਾ ਘਰ ਆਖਦੇ ਨੇ, ਅਤੇ ਪੁੱਛੇ ਤਾਂ ਸਹੀ ਕਿਹੜੇ ਜੁਰਮ ਵਿੱਚ ਫੜਿਆ ਗਿਆ, ਉਹ ਮੈਂ ਤੁਹਾਨੂੰ ਦੱਸ ਦੇਵਾਂ, ਉਸਨੂੰ ਜ਼ਰੂਰ ਚੋ ਚੋਰੀ ਦੇ ਜੁਰਮ ਵਿੱਚ ਫੜਿਆ ਹੋਣਾ ਜਾਂ ਡਾਕੇ ਦੇ। ਹੁਣ ਇਹ ਗੱਲ ਕੁਛ ਹੋਰ ਸੋਚਦੇ ਨੇ, ਵੀਰਾਂ ਵਾਲੀ ਕਹਿੰਦੀ ਕੁਛ ਹੋਰ ਹੈ, ਇਹ ਸਮਝਦੇ ਕੁਛ ਹੋਰ ਨੇ। ਤਾਂ ਥਾਣੇਦਾਰ ਕਹਿੰਦਾ, ਪਹਿਲਾਂ ਬਿਆਨ ਮੁਕੰਮਲ ਕਰ ਲੈਂਦੇ ਹਾਂ, ਫਿਰ ਇਸ 'ਤੇ ਵੀ ਗੌਰ ਕਰਦੇ ਹਾਂ। ਭਲਾ ਮਾਈ ਤੇਰਾ ਦੂਜਾ ਪੁੱਤ ਕਿੱਥੇ ਹੈ, ਕਿੱਥੇ ਉਹ ਸਹੁਰੇ, ਉਹ ਵੀ ਤਾਂ ਸਹੁਰੇ ਘਰ ਨਹੀਂ ਗਿਆ? ਤਾਂ ਉਹ ਕਹਿੰਦੀ, ਨਹੀਂ ਜੀ ਨਹੀਂ, ਉਹ ਤਾਂ ਹਾਲੇ ਕਹਿੰਦਾ ਕੁਆਰਾ ਹੈ, ਰੱਬ ਤੁਹਾਡਾ ਭਲਾ ਕਰੇ, ਹੁਣ ਸਾਡੇ ਵਿੱਚ ਵਿਆਹ ਕਰਨ ਦੀ ਪਰੋਖ ਕਿੱਥੇ। ਕਹਿੰਦੀ ਪਾਕਿਸਤਾਨ ਉਸ ਨੂੰ ਛੇ ਸਾਕ ਆਏ ਸਨ, ਉਸ ਵੇਲੇ ਮੇਰਾ ਨੱਕ ਵੱਡਾ ਸੀ, ਮਤਲਬ ਮੇਰੀ ਸਾਨੂੰ ਘਮੰਡ ਸੀ ਵੀ ਸਾਡੇ ਕੋਲ ਬਹੁਤ ਕੁਛ ਹੈ, ਨੱਕ ਵੱਡਾ ਦਾ ਮਤਲਬ, ਪਰ ਹੁਣ ਰੱਬ ਕਿਸੇ ਦਾ ਹੰਕਾਰ ਨਹੀਂ ਝੱਲਦਾ, ਪਰ ਉਸ ਮੈਨੂੰ ਗਿੱਚੀ ਪਰਨੇ ਮਾਰਿਆ, ਮਤਲਬ ਮੈਨੂੰ ਚੱਕ ਕੇ ਸਾਨੂੰ ਥੱਲੇ ਮਾਰਿਆ। ਹੁਣ ਅਸੀਂ ਉਜੜੇ ਪਏ ਹਾਂ, ਸਾਡੇ ਕੋਲ ਜਿਵੇਂ ਕੁਛ ਵੀ ਨਹੀਂ ਹੈ। ਉੱਥੋਂ ਇੱਕ ਤੋਂ ਸੋਹਣੀ ਕੁੜੀ ਦੇ ਮਾਪੇ ਮੇਰੇ ਘਰ ਦੀ ਦਹਿਲੀਜ਼ 'ਤੇ ਆ ਕੇ ਮੁੜ ਜਾਂਦੇ ਸਨ, ਇੱਥੇ ਕੋਈ ਨਹੀਂ ਬੋੜਦਾ। ਇੱਥੇ ਬੋੜੇ ਵੀ ਕਿੱਥੋਂ, ਸਾਨੂੰ ਨਾ ਰਹਿਣ ਦਾ ਟਿਕਾਣਾ ਨਾ ਕੰਮ ਦਾ ਭਰੋਸਾ, ਦੋ ਵੇਲੇ ਢਿੱਡ ਭਰਨ ਲਈ ਸੌ ਸੌ ਖੇਖਣ ਕਰਨੇ ਪੈਂਦੇ। ਹੁਣ ਉਹ ਕਹਿੰਦੀ ਹੈ ਵੀ ਜਦੋਂ ਅਸੀਂ ਉੱਥੇ ਸੀਗੇ ਤਾਂ ਸਾਡੇ ਕੋਲ ਬਹੁਤ ਕੁਛ ਸੀ, ਸਾਨੂੰ ਘਮੰਡ ਸੀ ਕਹਿੰਦਾ, ਅਤੇ ਸਾਨੂੰ ਰੱਬ ਨੇ ਮਾਰਿਆ ਚੱਕ ਕੇ ਥੱਲੇ ਕਹਿੰਦਾ। ਵਧੀਆ ਤੋਂ ਵਧੀਆ ਕੁੜੀਆਂ ਦੇ ਰਿਸ਼ਤੇ ਮੇਰੇ ਮੁੰਡੇ ਲਈ ਆਉਂਦੇ ਸੀ, ਪਰ ਹੁਣ ਇੱਥੇ ਤਾਂ ਕੋਈ ਨਹੀਂ ਆਉਂਦਾ, ਸਾਡੇ ਕੋਲ ਮਕਾਨ ਨਹੀਂ, ਰਹਿਣ ਨੂੰ ਕੰਮ ਨਹੀਂ, ਕੁਛ ਵੀ ਨਹੀਂ ਹੈ, ਢਿੱਡ ਭਰਨ ਨੂੰ ਰੋਟੀ ਵੀ ਨਹੀਂ ਹੈ। ਤਾਂ ਫਿਰ ਥਾਣੇਦਾਰ ਕਹਿੰਦਾ, ਤੇਰਾ ਦੂਜਾ ਪੁੱਤ ਗਿਆ ਕਿੱਥੇ ਹੈ? ਤਾਂ ਉਹ ਕਹਿੰਦੀ ਹੈ, ਮੈਂ ਵੀਰ ਵੀਰਾਂ ਵਾਲੀ ਕਹਿੰਦੀ, ਮੇਲੇ 'ਚ ਗਿਆ, ਉਹ ਕੁਛ ਪੀੜ੍ਹੀਆਂ ਤਿਆਰ ਕੇ, ਪੀੜ੍ਹੀਆਂ ਹੁੰਦੀਆਂ ਬੈਠਣ ਵਾਲੀਆਂ ਚੌਕੀਆਂ ਟਾਈਪ, ਤਾਂ ਉਹਨਾਂ ਨੂੰ ਵੇਚਣ ਗਿਆ। ਪੀੜ੍ਹੀਆਂ ਬੜੀਆਂ ਰੰਗਲੀਆਂ ਅਤੇ ਉਹਨਾਂ 'ਤੇ ਅਸੀਂ ਬੜੇ ਸੋਹਣੇ ਵੇਲ ਬੂਟੇ, ਤੋਤੇ, ਮੋਰ ਵਾਹੇ ਨੇ ਅਤੇ ਜ਼ਰੂਰ ਵਿਕ ਜਾਣਗੀਆਂ। ਇੱਥੇ ਲਾਗਲੇ ਪਿੰਡ ਦੇ ਵਿਆਹ ਨੇ, ਮਾਘ ਵਿਆਹ ਦਾ ਮਹੀਨਾ ਹੈ, ਬੜਾ ਭਰਵਾਂ ਛਾਂ ਹੈ, ਜ਼ਰੂਰ ਵਿਕ ਜਾਣਗੀਆਂ, ਵੀ ਇੱਥੇ ਰਸ਼ ਬਹੁਤ ਹੈ, ਵਿਆਹਾਂ ਦਾ ਸੀਜ਼ਨ ਹੈ, ਤਾਂ ਇਹ ਵਿਕ ਜਾਣਗੀਆਂ। ਤਾਂ ਥਾਣੇਦਾਰ ਕਹਿੰਦਾ, ਅਤੇ ਤੀਜਾ? ਤਾਂ ਵੀਰਾਂ ਵਾਲੀ ਕਹਿੰਦੀ, ਜੀ ਤੀਜਾ ਨੇੜੇ ਹੀ ਗਿਆ, ਬੁੱਗੇ ਮੱਲ ਦੇ ਘਰ, ਉਹਦੀ ਡਿਉਢੀ ਬੂਹੇ ਨੂੰ ਠੋਕਣ ਭੰਨਣ ਗਿਆ, ਬਸ ਘਰੋਂ ਤਾਂ ਤੇਸਾ ਅਤੇ ਆਰੀ ਲੈ ਕੇ ਗਿਆ। ਤਾਂ ਵੀਰਾਂ ਵਾਲੀ ਕਹਿੰਦੀ, ਉਹ ਜਿਹੜਾ ਤੀਸਰਾ ਹੈ ਉਹ ਤਾਂ ਇੱਥੇ ਨੇੜੇ ਕਿਸੇ ਦੇ ਬੁੱਗੇ ਮੱਲ ਦੇ ਘਰ ਗਿਆ, ਉਹਦੀ ਦਰਵਾਜ਼ੇ ਦਰੂਜੇ ਬਣਾਉਣ ਗਿਆ, ਬਸ ਉਹ ਘਰੋਂ ਇੱਕ ਤੇਸਾ ਅਤੇ ਆਰੀ ਲੈ ਕੇ, ਤੇਸਾ ਅਤੇ ਆਰੀ ਹੁੰਦਾ ਜਿਹੜਾ ਆਰੀ ਨਾਲ ਲੱਕੜ ਕੱਟਦੇ ਆ, ਅਤੇ ਉਹ ਲੈ ਕੇ ਗਿਆ। ਸਿਪਾਹੀ ਕਹਿੰਦਾ, ਤੇਸਾ ਅਤੇ ਆਰੀ? ਥਾਣੇਦਾਰ ਕਹਿੰਦਾ, ਉਹਨੇ ਕਦੋਂ ਆਉਣਾ? ਵੀਰਾਂ ਵਾਲੀ ਕਹਿੰਦੀ, ਕੀ ਪਤਾ ਕੰਮ 'ਤੇ ਗਿਆ, ਕਦੋਂ ਮੁੜੇ। ਥਾਣੇਦਾਰ ਕਹਿੰਦਾ, ਮਾਈ ਅਸੀਂ ਉਸ ਨੂੰ ਉਡੀਕਦੇ ਹਾਂ, ਫਿਰ ਤੂੰ ਸਾਨੂੰ ਰਤਾ ਪਾਣੀ ਦਾ ਗਲਾਸ ਤਾਂ ਪਿਲਾ। ਵੀਰਾਂ ਵਾਲੀ ਕਹਿੰਦੀ, ਜੰਮ ਜੰਮ ਪੀਓ ਤੁਸੀਂ, ਬੈਠੋ ਮੈਂ ਲਿਆਉਂਦੀ ਹਾਂ ਪਾਣੀ। ਉਹ ਜਾਂਦੀ, ਜੰਮ ਜੰਮ ਪੀਓ ਮਤਲਬ ਬਹੁਤ ਆਦਰ ਸਤਿਕਾਰ ਨਾਲ ਕਹਿੰਦੀ ਹੈ, ਲੱਖ ਵਾਰੀ ਪਾਣੀ ਪੀਓ ਤੁਸੀਂ। ਤਾਂ ਸਿਪਾਹੀ ਜਿਹੜਾ ਉਹ ਕਹਿੰਦਾ, ਵੇਖਿਆ ਕਹੀ ਚਤਰ ਜਨਾਨੀ ਨੇ ਦਿੱਤਾ ਕੋਈ ਥੋਹ ਪਤਾ ਕਹਿੰਦਾ। ਤਾਂ ਹੁਣ ਜਿਹੜਾ ਸਿਪਾਹੀ ਉਹ ਕਹਿੰਦਾ, ਦੇਖਿਆ ਕਿੰਨੀ ਚਲਾਕ ਜਨਾਨੀ, ਇਹਨੇ ਕੋਈ ਪਤਾ ਨਹੀਂ ਦਿੱਤਾ ਕਹਿੰਦਾ, ਅਤੇ ਇਹਦੇ ਪੁੱਤ ਇਸ ਦੇ ਪੁੱਤ ਦੇ ਵਾਰੰਟ ਲਈ ਫਿਰਦੇ ਹੋ। ਕਹਿੰਦਾ, ਤੁਸੀਂ ਇਸ ਦੇ ਪੁੱਤ ਦੇ ਵਾਰੰਟ ਲਈ ਫਿਰਦੇ ਹੋ, ਮਤਲਬ ਲਿਖਤੀ ਕਾਗਜ਼ ਹੁੰਦੇ ਆ ਜਿਹੜੇ ਕੋਰਟ ਵੱਲੋਂ ਮਿਲਦੇ ਆ, ਉਹਨੂੰ ਕਹਿੰਦੇ ਆ ਵਾਰੰਟ। ਤਾਂ ਥਾਣੇਦਾਰ ਕਹਿੰਦਾ, ਇਸ ਤੋਂ ਕੁਛ ਨਹੀਂ ਪਤਾ ਲੱਗਣਾ, ਪੁਲਿਸ ਦਾ ਜਦ ਜਨਾਨੀਆਂ ਨਾਲ ਵਾਹ ਪੈਂਦਾ ਤਾਂ ਪੁਲਿਸ ਹਾਰ ਜਾਂਦੀ ਹੈ, ਇਸੇ ਲਈ ਸਰਕਾਰ ਨੇ ਹੁਣ ਜਨਾਨੀਆਂ ਦੀ ਪੁਲਿਸ ਬਣਾਈ ਹੈ। ਇੱਥੇ ਪਿੰਡਾਂ ਵਿੱਚ ਕੋਈ ਇੰਤਜ਼ਾਮ ਨਹੀਂ, ਹਾਲਾਂਕਿ ਜਨਾਨਾ ਪੁਲਿਸ ਦੀ ਬਹੁਤ ਲੋੜ ਪਿੰਡਾਂ ਵਿੱਚ ਹੀ ਹੈ। ਤਾਂ ਸਿਪਾਹੀ ਕਹਿੰਦਾ, ਜੀ ਜਨਾਨੀਆਂ ਦੀ ਪੁਲਿਸ ਬੜੀ ਡਾਢੀ ਹੈ, ਲੋਹੇ ਨੂੰ ਲੋਹਾ ਕੱਟਦਾ ਹੈ। ਤਾਂ ਥਾਣੇਦਾਰ ਕਹਿੰਦਾ, ਦਿੱਲੀ ਵਿੱਚ ਜਨਾਨਾ ਪੁਲਿਸ ਆਮ ਹੈ, ਇੱਥੇ ਨਹੀਂ, ਮੈਂ ਰਿਪੋਰਟ ਕਰਾਂਗਾ। ਵੀਰਾਂ ਵਾਲੀ ਪਾਣੀ ਲੈ ਕੇ ਆਉਂਦੀ ਹੈ। ਤਾਂ ਵੀਰਾਂ ਵਾਲੀ ਕਹਿੰਦੀ, ਲਓ ਜੀ ਠੰਡਾ ਹੈ ਖੂਹ ਦਾ ਪਾਣੀ। ਉਹ ਪਾਣੀ ਦੇ ਗਿਲਾਸ ਭਰ ਲੈਂਦੇ ਹਨ। ਪਾਕਿਸਤਾਨ, ਉਹ ਕਹਿੰਦੀ ਹੈ, ਵੀਰਾਂ ਵਾਲੀ ਕਹਿੰਦੀ ਹੈ, ਕਹਿੰਦੀ ਪਾਕਿਸਤਾਨ ਸਾਡੇ ਖੂਹਾਂ ਦੇ ਉੱਤੇ ਚਰਖੜੀ ਚੜ੍ਹੀ ਹੁੰਦੀ ਸੀ ਅਤੇ ਇੱਥੇ ਪੌਣੀ, ਅਤੇ ਮਤਲਬ ਉੱਥੇ ਚਰਖੜੀ ਚੜ੍ਹੀ ਹੁੰਦੀ ਸੀ, ਅਸੀਂ ਉਹਨੂੰ ਗੇੜ ਕੇ ਪਾਣੀ ਉਹ ਕੱਢਦੇ ਸੀ। ਕਹਿੰਦੇ ਇੱਥੇ ਤਾਂ ਰੱਸੀ ਨਾਲ ਬਾਲਟੀ ਨਾਲ ਪਾਣੀ ਕੱਢਣਾ ਪੈਂਦਾ, ਪਾਣੀ ਛੇਤੀ ਨਹੀਂ ਨਿਕਲਦਾ, ਅਤੇ ਸਾਰੇ ਘਰ ਦਾ ਕਹਿੰਦੀ ਇਕੱਲੀ ਪਾਣੀ ਜਿਹੜੀ ਹੈ ਮੈਂ ਹੀ ਕੱਢਦੀ ਹਾਂ, ਅਤੇ ਖੂਹ ਦੇ ਵਿੱਚ ਜੇ ਕੋਈ ਚੀਜ਼ ਡਿੱਗ ਵੀ ਜਾਂਦੀ ਹੈ ਤਾਂ ਉਹ ਮੈਂ ਹੀ ਥੱਲੇ ਉਤਰਦੀ ਹਾਂ। ਅਤੇ ਇੱਕ ਵਾਰ ਤਾਂ ਕਹਿੰਦੀ ਸਾਡਾ ਮੇਮਣਾ ਗਿਰ ਗਿਆ ਸੀ, ਮੇਮਣਾ ਮਤਲਬ ਬੱਕਰੀ ਦਾ ਬੱਚਾ, ਤਾਂ ਮੈਂ ਵੀ ਉਹਨੂੰ ਕੱਢ ਲਿਆਈ ਸੀ। ਥਾਣੇਦਾਰ ਕਹਿੰਦਾ, ਅੱਛਾ। ਵਜ਼ੀਰਾ ਆਉਂਦਾ ਅਤੇ ਉਸਦੇ ਮੋਢੇ 'ਤੇ ਤੇਸਾ ਤਿਆਰੀਆਂ। ਹੁਣ ਉਹ ਜਦੋਂ ਉਹਨਾਂ ਗੱਲ ਕਰ ਰਹੇ ਤਾਂ ਉਹਦਾ ਵਜ਼ੀਰਾ ਜਿਹੜਾ ਉਹਦਾ ਮੁੰਡਾ ਤੀਜਾ, ਉਹ ਆ ਜਾਂਦੇ ਨੇ। ਵੀਰਾਂ ਵਾਲ ਕਹਿੰਦੀ, ਲਓ ਜੀ ਉਹ ਆ ਗਿਆ ਮੇਰਾ ਪੁੱਤ।
ਵੇ ਪੁੱਤ, ਸਰਕਾਰ ਤੇਰਾ ਨਾਂ ਲਿਖਣ ਨੂੰ ਆਏ ਨੇ। ਉਹ ਕਹਿੰਦਾ, ਕਿਉਂ? ਵੀਰਾਂ ਵਾਲੀ ਕਹਿੰਦੀ, ਫਰੂਜੀਆਂ ਦਾ ਨਾਂ ਲਿਖਦੀ ਫਿਰਦੀ ਹੈ ਸਰਕਾਰ, ਬਸ ਹੁਣ ਪੱਕੀ ਪਰਚੀ ਕੱਟ ਦੇਣਗੇ ਤੇ ਸਾਨੂੰ ਪੱਕੀ ਕੋਠੜੀ ਮਿਲ ਜਾਏਗੀ। ਇਹ ਬਾਲਣ ਜੋਗਾ ਚੋਂਦਾ ਖੋਲਾ ਛੱਡ ਦਿਆਂਗੇ। ਸ਼ੁਕਰ ਹੈ, ਸ਼ੁਕਰ ਹੈ, ਰੱਬ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਉਹ ਸੋਚਦੀ ਹੈ ਵੀ ਜਿਹੜੇ ਇਹ ਆਏ ਨੇ, ਇਹ ਇਹ ਆਪਣੇ ਮੁੰਡੇ ਨੂੰ ਕਹਿੰਦੀ ਹੈ, ਇਹ ਉਹਨਾਂ ਦਾ ਨਾਮ ਲਿਖਦੇ ਫਿਰਦੇ ਨੇ ਤੇ ਹੁਣ ਇਹ ਕਹਿੰਦੇ ਆਪਾਂ ਨੂੰ ਪੱਕਾ ਮਕਾਨ ਮਿਲ ਜੇਗਾ ਤੇ ਇਹ ਜਿਹੜਾ ਚੋਂਦਾ ਹੋਇਆ ਮਕਾਨ ਹੈ, ਇਹਨੂੰ ਆਪਾਂ ਛੱਡ ਦਿਆਂਗੇ। ਕਹਿੰਦੇ ਸ਼ੁਕਰ ਹੈ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਤਾਂ ਥਾਣੇਦਾਰ ਕਹਿੰਦਾ, ਕਿਉਂ ਬਈ, ਤੂੰ ਹੀ ਹੈ ਵਜ਼ੀਰਾ? ਵਜ਼ੀਰਾ ਤੇਸਾ ਤੇ ਆਰੀ ਰੱਖਦਾ, ਕਹਿੰਦਾ, ਹਾਂਜੀ। ਥਾਣੇਦਾਰ ਕਹਿੰਦਾ, ਕੀ ਕੰਮ ਕਰਦਾ? ਬਸ ਜੀ, ਮੈਂ ਦੋ ਵੇਲੇ ਢਿੱਡ ਭਰਨ ਦਾ ਆਹਰ ਕਰਦਾ। ਆਹਰ ਦਾ ਮਤਲਬ ਹੁੰਦਾ ਕੰਮ ਕਰਨਾ। ਕਹਿੰਦਾ ਮੈਂ ਦੋ ਵੇਲੇ ਦਾ ਵੀ ਮਤਲਬ ਦੋ ਜੋ ਵੇਲੇ ਦੀ ਰੋਟੀ ਦਾ ਜੁਗਾੜ ਕਰ ਲੈਂਦਾ, ਕੰਮ ਕਰ ਲੈਂਦਾ। ਤੇ ਕੀ ਕਰਦਾ ਇਹ? ਭੰਨਣ ਘੜਨ ਦਾ ਕੰਮ। ਕਹਿੰਦਾ ਜੀ ਇਹ ਤੋੜਨ ਭੰਨਣ ਵਾਲਾ ਕੰਮ ਕਰਦਾ। ਕਹਿੰਦਾ, ਭੰਨਣ ਦਾ ਕੰਮ, ਤੋੜਨ ਦਾ ਕੰਮ? ਜੀ ਭੰਨਣ ਨਹੀਂ, ਬਸ ਘੜਦਾ ਹੈ। ਵੀਰਾਂ ਵਾਲੀ ਕਹਿੰਦੀ ਤੋੜਦਾ ਨਹੀਂ, ਘੜਦਾ ਵੀ ਹੈ, ਬਣਾਉਂਦਾ ਵੀ ਹੈ। ਤਾਂ ਵਜ਼ੀਰਾ ਕਹਿੰਦਾ, ਪਰ ਜੀ ਗੱਲ ਇਹ ਹੈ ਕਿ ਭੰਨ ਤੋੜ ਬਗੈਰ ਘੜਿਆ ਵੀ ਤਾਂ ਕੁਛ ਨਹੀਂ ਜਾਂਦਾ। ਤਾਂ ਵਜ਼ੀਰਾ ਕਹਿੰਦਾ, ਜੇ ਕੁਛ ਤੋੜਾਂਗੇ ਭੰਨਾਂਗੇ ਨਹੀਂ ਤਾਂ ਬਣੇਗੀ ਕਿਵੇਂ ਚੀਜ਼? ਤਾਂ ਥਾਣੇਦਾਰ ਕਹਿੰਦਾ, ਤੂੰ ਸਿੱਧੀ ਗੱਲ ਕਰ, ਐਵੇਂ ਨਾ ਪਿਆ ਸਾਨੂੰ ਚਾਰ। ਤਾਂ ਵਜ਼ੀਰਾ ਕਹਿੰਦਾ, ਮੈਂ ਤਾਂ ਜੀ ਸਿੱਧੀ ਗੱਲ ਕਰ ਰਿਹਾ। ਥਾਣੇਦਾਰ ਕਹਿੰਦਾ, ਹਾਂ, ਸਿੱਧੀ ਤਰ੍ਹਾਂ ਦੱਸ ਫਿਰ ਤੂੰ ਕਰਦਾ ਕੀ ਹੈ? ਤਾਂ ਵੀਰਾਂ ਵਾਲੀ ਕਹਿੰਦੀ, ਵੇ ਪੁੱਤ, ਆਖ ਦੇ ਨਾ ਕੀ ਕਰਦਾ ਕੀ ਹੈ ਤੂੰ, ਤੂੰ ਕਿਹੜਾ ਕੋਈ ਚੋਰੀ ਡਾਕਾ ਕਰਦਾ? ਜੇਕਰ ਐਵੇਂ ਖੜ ਘੂਰੀ ਜਾਂਦੇ ਨੇ। ਕਹਿੰਦਾ ਤੈਨੂੰ, ਤੂੰ ਕੋਈ ਚੋਰੀ ਡਾਕਾ ਕਰਦਾ ਜਿਹੜਾ ਤੈਨੂੰ ਘੂਰ ਰਹੇ ਨੇ? ਤਾਂ ਥਾਣੇਦਾਰ ਕਹਿੰਦਾ, ਚੁੱਪ ਕਰ ਮਾਈ, ਐਵੇਂ ਨਾ ਵਿੱਚ ਬੋਲੀ ਜਾ, ਆਪਣਾ ਕੰਮ ਕਰ, ਸਾਨੂੰ ਇਸ ਨਾਲ ਦੋ ਗੱਲਾਂ ਕਰ ਲੈਣ ਦੇ। ਤਾਂ ਵੀਰਾਂ ਵਾਲੀ ਕਹਿੰਦੀ, ਲਓ ਮੈਂ ਤੁਹਾਨੂੰ ਕੀ ਆਖਦੀ ਹਾਂ। ਤਾਂ ਵਜ਼ੀਰਾ ਕਹਿੰਦਾ, ਬੇਬੇ ਤੂੰ ਅੰਦਰ ਜਾ, ਤਾਂ ਮੈਨੂੰ ਇਹਨਾਂ ਨਾਲ ਗੱਲ ਕਰ ਲੈਣ ਦੇ। ਵੀਰਾਂ ਅੰਦਰ ਚਲੀ ਜਾਂਦੀ ਹੈ। ਤਾਂ ਵਜ਼ੀਰਾ ਕਹਿੰਦਾ, ਸਾਹਿਬ ਜੀ, ਅਸੀਂ ਤਾਂ ਕਈ ਵਾਰੀ ਅਰਜ਼ੀ ਦਿੱਤੀ, ਕੱਲ੍ਹ ਸਾਡੀ ਪਿਛਲੀ ਕੰਧ ਡਿੱਗ ਗਈ, ਪਤਾ ਨਹੀਂ ਰਾਤ ਨੂੰ ਸੁੱਤੇ ਪਏ ਨੂੰ ਕਿੱਥੇ ਦੱਬੇ ਜਾਈਏ, ਕੱਚੀਆਂ ਕੰਧਾਂ ਖੁਰਖੁਰ ਬਸ ਕਾਗਜ਼ ਦੀਆਂ ਹੋ ਗਈਆਂ ਨੇ। ਉਹ ਤਾਂ ਉਹ ਕਹਿੰਦਾ ਵੀ ਅਸੀਂ ਤਾਂ ਕਈ ਵਾਰੀ ਅਰਜ਼ੀ ਦਿੱਤੀ ਸੀ, ਸਾਡੀ ਜਿਹੜੀ ਪਿਛਲੀ ਕੰਧ ਸੀ ਉਹ ਵੀ ਡਿੱਗ ਗਈ ਸੀ ਅਤੇ ਰਾਤ ਨੂੰ ਕਹਿੰਦਾ ਸੁੱਤੇ ਹੀ ਨਾ ਪਏ ਰਹਿ ਜਾਈਏ। ਤਾਂ ਥਾਣੇਦਾਰ ਕਹਿੰਦਾ, ਮੈਨੂੰ ਦੱਸ ਤਾਂ ਸਹੀ ਵੀ ਤੇਰਾ ਕਿੱਤਾ ਇਹ ਤੇਰਾ ਭਈ ਕੀ ਕਿੱਤਾ ਇਹ ਤੇਰਾ? ਕਿੱਤਾ ਮਤਲਬ ਤੇਰਾ ਕੰਮ, ਕਿੱਤਾ ਦਾ ਮਤਲਬ ਉਹ ਕਹਿੰਦਾ ਕਿੱਤਾ ਕੀ ਕਿੱਤਾ ਹੈ ਤੇਰਾ, ਕੀ ਕੰਮ ਹੈ ਤੇਰਾ? ਤਾਂ ਵਜ਼ੀਰਾ ਕਹਿੰਦਾ, ਕਿੱਤਾ ਕਿੱਤਾ ਜਨਾਬ? ਪੁੱਛਦਾ। ਕਹਿੰਦਾ, ਪਾਕਿਸਤਾਨ ਬਣਨ ਤੋਂ ਪਹਿਲਾਂ ਮੈਂ ਖੇਤੀ ਕਰਦਾ ਸੀ, ਉਸ ਪਿੱਛੋਂ ਮੈਂ ਇੱਟਾਂ ਢੋਣ ਦਾ ਕੰਮ ਕੀਤਾ, ਫਿਰ ਇੱਕ ਕਿੱਤਾ, ਫਿਰ ਦੂਜਾ, ਫਿਰ ਤੀਜਾ, ਇੱਥੇ ਆ ਕੇ ਜੋ ਕੰਮ ਨਹੀਂ ਕਰਨਾ ਸੀ ਉਹ ਵੀ ਕੀਤਾ। ਛੇਕੜ ਢਿੱਡ ਨੂੰ ਬੰਦਾ ਕੀ ਨਹੀਂ ਕਰਦਾ। ਤਾਂ ਉਹ ਥਾਣੇਦਾਰ ਕਹਿੰਦਾ, ਓਏ ਹੁਣ ਦੱਸ ਹੁਣ ਕੀ ਕਰਦਾ ਹੈ? ਤਾਂ ਵਜ਼ੀਰਾ ਕਹਿੰਦਾ, ਹੁਣ ਮੈਂ ਬੰਬ ਬਣਾਉਂਦਾ ਹਾਂ। ਤਾਂ ਵਜ਼ੀਰਾ ਕਹਿੰਦਾ, ਹੁਣ ਮੈਂ ਬੰਬ ਬਣਾਉਂਦਾ। ਉਹ ਕਹਿੰਦਾ, ਬੰਬ? ਉਹ ਕਹਿੰਦਾ, ਹਾਂਜੀ। ਤਾਂ ਥਾਣੇਦਾਰ ਕਹਿੰਦਾ, ਲਿਆਓ ਇਹ ਨੱਥਾ ਸਿਆਂ ਹੱਥਕੜੀਆਂ, ਇਹ ਬੰਬ ਬਣਾਉਂਦਾ। ਹੱਸ ਕੇ, ਇਸ ਦਾ ਖਿਆਲ ਹੈ ਕਿ ਅਸੀਂ ਇਸ ਦੀਆਂ ਗੱਲਾਂ ਨੂੰ ਮਖੌਲ ਵਿੱਚ ਟਾਲ ਦਿਆਂਗੇ, ਪਰ ਮੈਂ ਸਾਰੀਆਂ ਗੱਲਾਂ ਜਾਣਦਾ, ਲਿਆ ਹੱਥਕੜੀਆਂ। ਤਾਂ ਵਜ਼ੀਰਾ ਕਹਿੰਦਾ, ਜੀ ਠੀਕ ਹੈ, ਮੈਂ ਬੰਬ ਤਿਆਰ ਕਰਦਾ, ਪਰ ਹੱਥਕੜੀਆਂ ਕਿਸ ਲਈ? ਹੁਣ ਵਜ਼ੀਰਾ ਤਾਂ ਆਪਣੇ ਵੱਲੋਂ ਸਹੀ ਤਿਆਰ ਕਰਦਾ, ਉਹ ਤਾਂ ਟਾਂਗੇ ਦੀਆਂ ਉਹ ਬਣਾਉਂਦਾ, ਬੰਬ ਬਣਾਉਂਦਾ, ਅਤੇ ਇਹ ਸੋਚਦੇ ਨੇ ਵੀ ਉਹ ਦੂਜੇ ਬੰਬ ਬਣਾਉਂਦਾ ਕਿੱਥੇ। ਤਾਂ ਉਹ ਤਾਂ ਕਹਿੰਦੇ, ਜਾਂ ਹੱਥਕੜੀਆਂ ਲਿਆ। ਅਤੇ ਇਹਨੂੰ ਥਾਣੇਦਾਰ ਕਹਿੰਦਾ ਕਹਿੰਦਾ ਹੱਥਕੜੀਆਂ ਕਿਸ ਲਈ? ਕਹਿੰਦਾ, ਅੱਜ ਕੱਲ੍ਹ ਦੇ ਚੋਰ ਬਹੁਤ ਚਤਰ ਹੋ ਗਏ ਨੇ। ਦਿੱਲੀ ਇੱਕ ਚੋਰ ਇੱਕ ਵਾਰ ਸਿੱਧਾ ਕੋਤਵਾਲੀ ਮੇਰੇ ਕੋਲ ਆ ਗਿਆ। ਉਸ ਗਹਿਣਿਆਂ ਦਾ ਡੱਬਾ ਮੇਰੇ ਸਾਹਮਣੇ ਰੱਖ ਦਿੱਤਾ ਅਤੇ ਆਖਿਆ ਕਿ ਉਸਨੇ ਚੋਰੀ ਕੀਤੀ ਸੀ। ਉਸਦਾ ਖਿਆਲ ਸੀ ਕਿ ਮੈਂ ਉਸਨੂੰ ਛੱਡ ਦਿਆਂਗਾ, ਸ਼ਾਇਦ ਉਹ ਮੈਨੂੰ ਰਿਸ਼ਵਤ ਦੇਣ ਆਇਆ ਸੀ ਦੇਣ ਆਇਆ ਸੀ, ਪਰ ਮੈਂ ਤਫਤੀਸ਼ ਕੀਤੀ, ਪਤਾ ਲੱਗਿਆ ਕਿ ਉਹ ਦਸ ਸਾਲਾਂ ਦਾ ਮਫਰੂਰ ਹੈ। ਮਫਰੂਰ ਉਹਦਾ ਭਗੌੜਾ, ਭੱਜਿਆ ਹੋਇਆ ਸੀ। ਉਹ ਅੱਧੇ ਗਹਿਣੇ ਵੇਚ ਕੇ ਖਾ ਪੀ ਗਿਆ ਸੀ ਅਤੇ ਬਾਕੀ ਦੇ ਗਹਿਣੇ, ਮਫਰੂਰ ਦਾ ਮਤਲਬ।
ਮਫਰੂਰ ਦਾ ਮਤਲਬ ਭੱਜਿਆ ਹੋਇਆ ਭਗੌੜਾ। ਤਾਂ ਉਹ ਅੱਧੇ ਗਹਿਣੇ ਕਹਿੰਦਾ ਉਹ ਖਾ ਗਿਆ ਸੀ, ਬਾਕੀ ਦੇ ਗਹਿਣੇ ਹਜਮ ਨਾ ਹੋਏ ਤਾਂ ਇਕਬਾਲੀ ਬਣ ਗਿਆ। ਬਦਮਾਸ਼ ਇਹੋ ਹੀ ਚਾਲ ਚੱਲਦਾ। ਇਹ ਹੁਣ ਤੱਕ ਪੁਲਿਸ ਦੀ ਅੱਖਾਂ ਤੋਂ ਬਚਿਆ ਕਿਵੇਂ ਰਿਹਾ ਨੱਥਾ ਸਿਆਂ? ਉਹ ਨੱਥਾ ਸਿਆਂ ਨੂੰ ਕਹਿੰਦਾ, ਇਹ ਬਚਿਆ ਕਿਵੇਂ ਰਿਹਾ ਇਹ ਬੰਦਾ ਕਹਿੰਦਾ। ਤਾਂ ਸਿਪਾਹੀ ਕਹਿੰਦਾ, ਪਤਾ ਨਹੀਂ ਜੀ। ਥਾਣੇਦਾਰ ਕਹਿੰਦਾ, ਮੈਥੋਂ ਪਹਿਲਾਂ ਇੱਥੇ ਥਾਣੇਦਾਰ ਕੀ ਕਰਦੇ ਸੀ? ਸਿਪਾਹੀ ਕਹਿੰਦਾ, ਜੀ ਉਹ ਤਾਂ ਬਸ ਦਿਨ ਰਾਤ ਚੁਸਕੀ ਚੜ੍ਹਾਈ ਗੁੱਟ ਰਹਿੰਦੇ ਸੀ। ਚੁਸਤੀ ਚੜ੍ਹਾਈ ਮਤਲਬ ਸ਼ਰਾਬ ਸ਼ਰੂਬ ਪੀਂਦੇ ਰਹਿੰਦੇ, ਗੁੱਟ ਰਹਿੰਦੇ ਸੀ ਅਤੇ ਕਦੇ ਭੁੱਲੇ ਭੁੱਲੇ ਭੁਲੇਖੇ ਗਸ਼ਤ 'ਤੇ, ਮਤਲਬ ਕਦੇ ਉਹ ਗਸ਼ਤ 'ਤੇ ਨਿਕਲਦੇ ਸੀ ਤਾਂ ਪਹਿਲਾਂ ਹੀ ਧੂਮ ਪੈ ਜਾਂਦੀ ਸੀ, ਚੋਰਾਂ ਨੇ ਸੁਆਹ ਲੱਭਣਾ ਸੀ ਕਹਿੰਦਾ। ਅਤੇ ਤੁਹਾਡੇ ਵਾਂਗ ਨਹੀਂ ਕਿ ਇਹ ਕਹਿੰਦਾ ਪੋਲੇ ਪੋਲੇ ਚੁੱਪਚਾਪ ਆਏ, ਚਲਾਕੀ ਨਾਲ ਮੌਕਾ ਦੇਖਿਆ, ਸੂਹ ਕੱਢੀ ਅਤੇ ਮੁਲਜ਼ਮ ਨੂੰ ਗਲੀ ਗਲੀ ਬਕਵਾਇਆ ਅਤੇ ਫਿਰ ਗ੍ਰਿਫਤਾਰ ਕੀਤਾ। ਥਾਣੇਦਾਰ ਕਹਿੰਦਾ, ਲਾ ਇਸ ਦੇ ਹੱਥਕੜੀਆਂ, ਮਸਾਂ ਕਾਬੂ ਆਇਆ ਮੁਰਗਾ। ਹੱਸ ਕੇ, ਇਹਨਾਂ ਚੋਰਾਂ ਡਾਕੂਆਂ ਦਾ ਕਿੱਸਾ ਵੀ ਅਜੀਬ ਹੁੰਦਾ, ਨਾ ਫਸਣ ਤਾਂ ਮਹੀਨਿਆਂ ਬੱਧੀ ਨਾ ਫਸਣ, ਫਸ ਜਾਣ ਤਾਂ ਭੋਰੇ 'ਚ ਫਸ ਜਾਂਦੇ ਆ। ਤਾਂ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਉਹ ਕਹਿੰਦਾ ਇਹਨਾਂ ਡਾਕੂਆਂ ਦਾ ਕੀ ਹੈ, ਕਹਿੰਦਾ ਇਹਨਾਂ ਦੇ ਕਿੱਸੇ ਵੀ ਬੜੇ ਅਜੀਬ ਨੇ, ਨਾ ਫਸਣ ਤਾਂ ਕਹਿੰਦੇ ਕਈ ਕਈ ਮਹੀਨੇ ਨਹੀਂ ਫਸਦੇ, ਜੇ ਫਸਣ ਤਾਂ ਇੱਕ ਫੋਰੇ 'ਚ ਫਸ ਜਾਂਦੇ ਆ। ਤਾਂ ਕੀ ਹੁੰਦਾ, ਸਿਪਾਹੀ ਹੱਥਕੜੀਆਂ ਲਾਉਂਦਾ ਉਹਨੂੰ ਵਜ਼ੀਰੇ ਨੂੰ ਅਤੇ ਕਹਿੰਦਾ, ਲਿਆ ਬਈ ਹੱਥ ਅੱਗੇ ਕਰ। ਵਜ਼ੀਰਾ ਕਹਿੰਦਾ, ਹੱਥਕੜੀਆਂ ਹੱਥਕੜੀਆਂ ਕਿਉਂ ਲਾ ਰਹੇ ਹੋ ਬਈ ਤੁਸੀਂ? ਤਾਂ ਸਿਪਾਹੀ ਕਹਿੰਦਾ, ਬੱਚੂ ਤੂੰ ਇੱਥੇ ਲੁਕ ਛਿਪ ਕੇ ਬੈਠਾ ਬੰਬ ਬਣਾਉਣਾ ਅਤੇ ਤੈਨੂੰ ਹੱਥਕੜੀਆਂ ਵੀ ਨਾ ਲੱਗਣ, ਤੈਨੂੰ ਤਾਂ ਸਗੋਂ ਬੇੜੀਆਂ ਵੀ ਪੈਣਗੀਆਂ। ਵੀਰਾਂ ਵਾਲੀ ਆਉਂਦੀ ਹੈ, ਵੀਰਾਂ ਵਾਲੀ ਵਜ਼ੀਰੇ ਨੂੰ ਹੱਥਕੜੀਆਂ 'ਚ ਦੇਖ ਕੇ ਕਹਿੰਦੀ, ਹਾਲ ਵੇ ਕੀ, ਉਹ ਤੈਨੂੰ ਹੱਥਕੜੀਆਂ ਕਾਹਦੇ ਲਈ ਸੁੱਖੀ ਸਾਂਦੀ, ਤੂੰ ਇਹਨਾਂ ਨੂੰ ਕੀ ਆਖ ਦਿੱਤਾ, ਤੈਨੂੰ ਕਾਹਦੇ ਲਈ ਬੰਨ੍ਹ ਲਿਆ ਇਹਨਾਂ ਨੇ, ਹਾਏ ਵੇ ਲੋਕੋ ਮੈਂ ਲੁੱਟੀ ਗਈ, ਥਾਣੇਦਾਰ ਜੀ ਇਹਨੇ ਕੀ ਆਖਿਆ ਤੁਹਾਨੂੰ, ਮਾਫੀ ਦਿਓ ਇਸ ਨੂੰ, ਇਹ ਤਾਂ ਗਊ ਹੈ, ਅਸੀਲ ਪੁੱਤਰ, ਅਸੀਲ ਮਤਲਬ ਮਤਲਬ ਬਹੁਤ ਸ਼ਰੀਫ ਹੈ ਇਹ ਤਾਂ। ਤਾਂ ਉਹ ਕਹਿੰਦੀ ਹੈ ਵੀ ਇਹ ਤਾਂ ਬਹੁਤ ਸ਼ਰੀਫ ਹੈ, ਅਸੀਲ ਪੁੱਤਰ ਹੈ, ਮਤਲਬ ਬਹੁਤ ਸ਼ਰੀਫ ਹੈ। ਸੋ ਥਾਣੇਦਾਰ ਕਹਿੰਦਾ, ਮਾਈ ਤੂੰ ਐਵੇਂ ਨਾ ਵਿੱਚ ਧਾਂਦਲੀ ਨਾ ਪਾ, ਇਹ ਮੰਨ ਗਿਆ, ਵੀਰਾਂ ਵਾਲੀ ਮੰਨ ਗਿਆ ਹੈ। ਥਾਣੇਦਾਰ ਕਹਿੰਦਾ, ਹਾਂ ਇਸ ਇਕਬਾਲ ਕਰ ਲਿਆ ਹੈ ਵੀਰਾਂ ਵਾਲੀ ਹਨੇਰ ਸਾਈਂ ਦਾ, ਮੇਰੇ ਸੁੱਖਾਂ ਲੱਦੇ ਨੂੰ ਹੱਥਕੜੀਆਂ ਪਾਉਣ ਲੱਗੇ ਹੋ। ਸੁੱਖਾਂ ਲੱਦੇ ਨੂੰ ਮਤਲਬ ਮੇਰੇ ਜਿਹੜਾ ਲਾਡਲਾ ਪੁੱਤਰ ਹੈ, ਤੁਸੀਂ ਇਹਨੂੰ ਕਹਿੰਦਾ ਐਵੇਂ ਚੰਗੇ ਭਲੇ ਨੂੰ ਹੱਥਕੜੀਆਂ ਲਾ ਰਹੇ ਹੋ। ਤਾਂ ਥਾਣੇਦਾਰ ਕਹਿੰਦਾ, ਅਸੀਂ ਸਾਰਾ ਹਾਲ ਪੁੱਛ ਲਿਆ, ਇਸ ਤੋਂ ਬੰਬ ਬਣਾਉਣ ਦੇ ਜੁਰਮ ਵਿੱਚ ਫੜਿਆ ਇਸ ਨੂੰ। ਤਾਂ ਵੀਰਾਂ ਵਾਲ ਵੀਰਾਂ ਵਾਲੀ ਕਹਿੰਦੀ, ਪਰ ਜੇ ਬੰਬ ਕੋਈ ਅੱਜ ਦੇ ਬਣਾਉਂਦਾ, ਇਸ ਨੂੰ ਤਾਂ ਦੋ ਸਾਲ ਹੋ ਗਏ ਨੇ ਬਣਾਉਂਦੇ। ਹੁਣ ਇਹਦੇ ਵਿੱਚ ਵੀਰਾਂ ਵਾਲੀ ਜਿਹੜੀ ਹੈ ਉਹ ਕਹਿ ਰਹੀ ਹੈ, ਉਹ ਕੁਛ ਹੋਰ ਕਹਿ ਰਹੀ ਹੈ ਵੀ ਉਹ ਕਿਹੜੇ ਬੰਬ ਬਣਾਤਾ ਅਤੇ ਉਹ ਪੁਲਿਸ ਕਿਹੜੇ ਬੰਬ ਸਮਝਦੀ ਪਈ ਹੈ। ਤਾਂ ਉਹ ਥਾਣੇਦਾਰ ਕਹਿੰਦਾ, ਲੈ ਬਈ ਨੱਥਾ ਸਿਆਂ, ਦੋ ਸਾਲ ਦਾ ਕੇਸ ਲੱਭਾ। ਹੁਣ ਉਹ ਥਾਣੇਦਾਰ ਨੂੰ ਤਾਂ ਮੌਜ ਬਣ ਗਈ, ਉਹ ਕਹਿੰਦਾ ਇਹ ਤਾਂ ਦੋ ਸਾਲ ਹੋ ਗਏ। ਕਹਿੰਦਾ, ਲੈ ਬਈ ਨੱਥਾ ਸਿਆਂ, ਦੋ ਸਾਲ ਦਾ ਕੇਸ ਲੱਭਾ, ਕਹਿੰਦਾ ਹੁਣ ਤਾਂ ਕਹਿੰਦਾ ਇਹ ਆਪਾਂ ਨੂੰ। ਅਤੇ ਵੀਰਾਂ ਵਾਲੇ ਕਹਿੰਦੇ, ਪਰ ਜੇ ਤੁਹਾਨੂੰ ਬੰਬਾਂ ਦੀ ਲੋੜ ਹੈ ਤਾਂ ਤੁਸੀਂ ਬਣਵਾ ਲਓ, ਫੜਦੇ ਕਿਉਂ ਕਹਿੰਦੀ। ਤਾਂ ਸਿਪਾਹੀ ਕਹਿੰਦਾ, ਮਾਈ ਸਾਨੂੰ ਬੰਬਾਂ ਦੀ ਲੋੜ ਨਹੀਂ, ਬੰਬ ਬਣਾਉਣ ਵਾਲੇ ਦੀ ਲੋੜ ਹੈ। ਤਾਂ ਵੀਰਾਂ ਵਾਲੀ ਕਹਿੰਦੀ, ਮੈਂ ਮਰ ਗਈ, ਜ਼ਰੂਰ ਕਿਰਪੀ ਸੁਨਿਆਰੇ ਨੇ ਚੁਗਲੀ ਖਾਧੀ ਹੋਣੀ ਹੈ ਕਹਿੰਦੀ। ਤਾਂ ਹੁਣ ਉਹ ਉਹ ਕਹਿੰਦੀ ਹੈ ਵੀ ਜ਼ਰੂਰ ਕਹਿੰਦੀ ਜਿਹੜੀ ਉਹ ਕਿਰਪੀ ਸੁਨਿਆਰੀ ਹੈ ਉਹਨੇ ਸਾਡੀ ਚੁਗਲੀ ਮਾਰੀ ਹੋਣੀ ਹੈ, ਉਸ ਚੁੜੇਲ ਨੂੰ ਅਸੀਂ ਖੁਸ਼ਹਾਲੇ ਦੇ ਖੇਤ 'ਚੋਂ ਗੰਢੇ ਪੱਟਦੀ ਨੂੰ ਫੜਿਆ ਸੀ। ਉਹ ਕਹਿੰਦੇ ਇੱਕ ਵਾਰੀ ਪਿਆਜ਼ ਚੋਰੀ ਕਰ ਰਹੀ ਸੀ, ਅਸੀਂ ਉਹਨੂੰ ਫੜਿਆ ਸੀ, ਤਾਂ ਉਹਨੇ ਸਾਡੇ 'ਤੇ ਉਹ ਵੈਰ ਪੈ ਗਈ ਹੈ ਅਤੇ ਉਹਨੇ ਉਹਦੀ ਸ਼ਹਿ 'ਤੇ ਪੁਲਿਸ ਜਿਹੜੀ ਹੈ ਆਈ ਹੈ ਸਾਡੇ ਘਰ। ਥਾਣੇਦਾਰ ਕਹਿੰਦਾ, ਅਸੀਂ ਆਪ ਖੋਜ ਕਰਦੇ ਆਏ ਹਾਂ, ਤੂੰ ਵਿੱਚ ਬੋੜੀ ਬੌੜੀ ਬੌੜੀ ਨਾ ਪਈ ਕਰ। ਤਾਂ ਵੀਰਾਂ ਵਾਲੀ ਕਹਿੰਦੀ, ਪਰ ਉਸਨੂੰ ਫੜਿਆ ਕਿਸ ਜੁਰਮ 'ਚ ਹੈ? ਥਾਣੇਦਾਰ ਕਹਿੰਦਾ, ਇਹ ਬੰਬ ਤਿਆਰ ਕਰਦਾ। ਵੀਰਾਂ ਵਾਲੀ ਕਹਿੰਦੀ, ਪਰ ਅਸੀਂ ਕਿਹੜਾ ਜੁਰਮ ਪਏ ਕਮਾਉਂਦੇ ਹਾਂ, ਪਰਸੋਂ ਹੀ ਪਟਵਾਰੀ ਹੋਰਾਂ ਦੇ ਘਰ ਦੋ ਬੰਬ ਉੱਥੇ ਦੇ ਕੇ ਆਏ, ਚੌਧਰੀ ਚੂੜ ਸਿੰਘ ਵੱਡੀ ਦਾੜ੍ਹੀ ਵਾਲੇ ਸਰਕਾਰ ਦੇ ਘਰ ਅਤੇ ਸੂਬੇਦਾਰਾਂ ਦੇ ਘਰ ਸਾਡੇ ਸਾਡੇ ਹੀ ਕੋਲੋਂ ਬੰਬ ਬਣਵਾਉਂਦੇ ਨੇ ਕਹਿੰਦਾ ਉਹ ਤਾਂ।
ਅਤੇ ਹੁਣ ਉਹ ਦੱਸਦੀ ਹੈ ਵੀ ਇਹ, ਉਹ ਕਹਿੰਦਾ ਨਾ ਜਦੋਂ ਬੰਬ ਫੜਨ ਦੇ ਜੁਰਮ 'ਚ ਕੀਤਾ, ਤਾਂ ਕਹਿੰਦੀ ਇਹਦੇ 'ਚ ਕਿਹੜੀ ਵੱਡੀ ਗੱਲ ਹੈ? ਕਹਿੰਦਾ ਉਹ ਤਾਂ ਆ ਸਾਰੇ ਹੀ ਹੈ ਤੇ ਇਹਦੇ ਕੋਲੋਂ ਬੰਬ ਬਣਵਾਉਂਦੇ ਨੇ। ਤਾਂ ਹੁਣ ਕੀ ਹੁੰਦਾ ਤਾਂ ਥਾਣੇਦਾਰ ਕਹਿੰਦਾ, ਬੜੀ ਖੱਚਰੀ ਹੈ ਬੁੱਢੀ ਇਹ, ਲੈ ਹੁਣ ਸਫੇਦ ਪੋਸ਼ਾਂ ਸਰਕਾਰੀ ਅਫਸਰਾਂ ਦੇ ਸਰਦਾਰਾਂ ਨੂੰ ਵੀ ਵਿੱਚ ਲੈਣ ਲੱਗੀ ਹੈ। ਤਾਂ ਵੀਰਾਂ ਵਾਲੀ ਕਹਿੰਦੀ, ਪਰ ਜੀ ਮੈਂ ਤੁਹਾਨੂੰ ਤਿੰਨ ਪੁੱਤਾਂ ਦੀ ਸਹੁੰ ਖਾ ਕੇ ਆਖਦੀ ਹਾਂ। ਥਾਣੇਦਾਰ ਕਹਿੰਦਾ, ਬਹੁਤਾ ਨਾ ਬੋਲੀ ਜਾ, ਨਹੀਂ ਤਾਂ ਤੈਨੂੰ ਵੀ ਵਿੱਚੇ ਫੜ ਲਾਂਗੇ। ਤਾਂ ਵੀਰਾਂ ਵਾਲੀ ਕਹਿੰਦੀ, ਹਾਏ ਵੇ ਲੋਕੋ, ਮੈਨੂੰ ਵੀ ਫੜ ਲੈਣ ਲੈਣ ਲੱਗੇ ਨੇ। ਤਾਂ ਥਾਣੇਦਾਰ ਕਹਿੰਦਾ, ਨੱਥਾ ਸਿਆਂ ਲੈ ਚੱਲ ਇਸ ਨੂੰ। ਤਾਂ ਵਜ਼ੀਰਾ, ਓਏ ਬਾਦਸ਼ਾਹੋ, ਕਿਉਂ ਇੱਕ ਗਰੀਬ ਨੂੰ ਧੂਣ ਲੱਗੇ ਹੋ? ਬੰਬ ਬਣਵਾ ਲਓ, ਭਾਵੇਂ ਪੈਸੇ ਨਾ ਦਿਓ। ਥਾਣੇਦਾਰ ਕਹਿੰਦਾ, ਚੁੱਪ ਕਰ ਬਦਮਾਸ਼ਾ, ਸਾਨੂੰ ਰਿਸ਼ਵਤ ਦੇਣਾ। ਤਾਂ ਉਹ ਕਹਿੰਦਾ, ਸਾਨੂੰ ਰਿਸ਼ਵਤ ਦੇਣਾ। ਤਾਂ ਇਸ ਤਰ੍ਹਾਂ ਵਜ਼ੀਰਾ ਜਿਹੜਾ, ਆਹੋ ਹਜ਼ੂਰ, ਮੈਂ ਤੁਹਾਨੂੰ ਕਦੋਂ ਇਨਕਾਰੀ ਕੀਤੀ ਹੈ? ਜੇ ਤੁਹਾਡੇ ਟਾਂਗੇ ਦੇ ਬੰਬ ਟੁੱਟੇ ਹਨ ਤਾਂ ਬਣਾ ਦਿਓ। ਬਣਾ ਦਿਆਂਗਾ ਜ਼ਰੂਰ ਹਜ਼ੂਰ, ਛੇਤੀ ਤਿਆਰ ਕਰ ਦਿਆਂਗਾ। ਉਹ ਹੁਣ ਉਹ ਤਾਂ ਸੋਚਦਾ ਨਾ ਵੀ ਇਹ ਬੰਬ ਜਿਹੜੇ ਨੇ ਟਾਂਗੇ ਦੇ ਬੰਬ ਬਣਾ, ਉਹ ਤਾਂ ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ ਅਤੇ ਪੁਲਿਸ ਸਮਝਦੀ ਹੈ ਵੀ ਇਹ ਦੂਸਰੇ ਬੰਬ ਬਣਾਉਂਦਾ। ਤਾਂ ਉਹ ਉਹ ਸੋ ਕਹਿੰਦਾ ਵੀ ਮੈਂ ਤੁਹਾਨੂੰ ਕਦੋਂ ਇਨਕਾਰ ਕੀਤਾ, ਤੁਸੀਂ ਵੀ ਆਪਣੇ ਟਾਂਗੇ ਦੇ ਬੰਬ ਬਣਵਾ ਲਓ, ਕਹਿੰਦਾ, ਅਤੇ ਮੈਂ ਜਲਦੀ ਤਿਆਰ ਕਰ ਦਿਆਂਗਾ। ਤਾਂ ਵੀਰਾਂ ਵਾਲਾ ਕਹਿੰਦਾ, ਜੀ ਟਾਂਗੇ ਦੇ ਬੰਬ ਤੁਹਾਡੇ ਬਚੜੇ ਜਿਹੜੇ ਤਾਂ ਟਾਂਗੇ ਦੇ ਬੰਬ ਬਣਾਉਂਦਾ। ਤਾਂ ਥਾਣੇਦਾਰ ਜਿਹੜਾ ਹੱਸ ਕੇ ਚਲਾਕੀ ਨਾਲ ਇਹ ਉਹ ਕਹਿੰਦਾ, ਇਹ ਨਿਕਲਣਾ ਚਾਹੁੰਦਾ, ਅਸੀਂ ਸਭ ਗੱਲਾਂ ਸਮਝਦੇ ਹਾਂ, ਚੱਲ ਨੱਥਾ ਸਿਆਂ, ਇਹਨੂੰ ਲੈ ਕੇ ਚੱਲ ਹਵਾਲਾਤ ਵਿੱਚ, ਤੁੰਨ ਕੇ ਪੁੱਛਾਂਗੇ ਕਿਹੜੇ ਬੰਬ ਬਣਾਉਂਦਾ। ਇਹ ਵੱਡੀ ਸਾਜ਼ਿਸ਼ ਜਾਪਦੀ ਹੈ। ਉਹਦੇ ਛਿੱਤਰਾਂ ਨਾਲ ਜਦ ਇਸ ਦੀ ਕੁਟਾਈ ਕੀਤੀ ਤਾਂ ਇਹ ਆਪੇ ਬਕ ਪਏਗਾ। ਇਸ ਦੇ ਹੋਰਨਾਂ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਨਾ, ਉਹ ਆਪੇ ਦੱਸੇਗਾ ਉਹਨਾਂ ਦੇ ਨਾਂ। ਲੈ ਚੱਲ। ਸਿਪਾਹੀ ਉਸ ਨੂੰ ਘਸੀਟ ਕੇ, ਚੱਲ ਓਏ। ਥਾਣੇਦਾਰ ਬੋਲਦਾ ਅੱਗੋਂ, ਸਗੋਂ ਘੁੱਗੂ ਬਣਿਆ ਖੜ੍ਹਾ, ਜੀਭ ਤਾਲੂ ਨਾਲ ਲੱਗ ਗਈ, ਗੱਲਾਂ ਮਾਰਦਾ ਸੀ ਚੱਪੜ ਚੱਪੜ, ਸਾਨੂੰ ਧੋਖਾ ਦੇਣ ਲਈ ਆਖਦਾ ਟਾਂਗੇ ਦੇ ਬੰਬ, ਉੱਥੇ ਜਾ ਕੇ ਪੁੱਛਾਂਗੇ ਕਿਹੜੇ ਬੰਬ ਬਣਾਉਂਦਾ ਹੈ ਤੂੰ, ਚੱਲ। ਵਜ਼ੀਰਾ ਰੌਲਾ ਪਾਉਂਦਾ ਹੈ, ਸਿਪਾਹੀ ਰੌਲਾ ਪਾਉਂਦਾ ਰਹਿ ਜਾਂਦਾ, ਸਿਪਾਹੀ ਉਸਨੂੰ ਘਸੀਟ ਕੇ ਲੈ ਜਾਂਦਾ, ਥਾਣੇਦਾਰ ਸੋਟੀ ਘੁਮਾਉਂਦਾ ਹੋਇਆ ਜਾਂਦਾ ਹੈ ਅਤੇ ਵੀਰਾਂ ਵਾਲੀ ਉੱਚੀ ਉੱਚੀ ਰੌਲਾ ਪਾਉਂਦੀ ਹੋਈ ਗਲੀ ਵਿੱਚ ਜਾਂਦੀ ਹੈ। ਤਾਂ ਇਸ ਤਰ੍ਹਾਂ ਇਹ ਜਿਹੜੀ ਇਕਾਂਗੀ ਦਾ ਐਂਡ ਹੋ ਜਾਂਦਾ ਅਤੇ ਉਦੋਂ ਪਰਦਾ ਗਿਰਦਾ ਹੈ। ਤਾਂ ਇਹ ਇਹ ਇੱਕ ਜਿਹੜੀ ਇਕਾਂਗੀ ਹੈ, ਇਹ ਇਹਦੇ ਵਿੱਚ ਇੱਕ ਨਾ ਸਮਝੀ ਵਾਲੀ ਗੱਲ ਹੋ ਜਾਂਦੀ ਹੈ ਕਿ ਉਹ ਕਹਿਣਾ ਕੀ ਚਾਹੁੰਦੀ ਹੈ ਵੀਰਾਂ ਵਾਲੀ ਅਤੇ ਜਿਹੜੇ ਪੁਲਿਸ ਵਾਲੇ ਉਹ ਕੀ ਸਮਝਣਾ ਚਾਹੁੰਦੇ ਨੇ। ਤਾਂ ਇਸ ਤਰ੍ਹਾਂ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.